ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਮੈਂ ਵਿਆਹ ਤੋਂ ਪਹਿਲਾਂ ਹੀ ਪ੍ਰੈਗਨੈਂਟ ਹੋ ਗਈ ਸੀ। ਮੈਨੂੰ ਪਤਾ ਵੀ ਨਹੀਂ ਸੀ ਕਿ ਇਹ ਬੱਚਾ ਕਿਸ ਦਾ ਹੈ ਤੇ ਕਿਸ ਨੇ ਮੇਰੇ ਨਾਲ ਇਹ ਪਾਪ ਕੀਤਾ। ਮੈਂ ਸਿਰਫ ਆਪਣੀ ਮਾਂ ਦੇ ਨਾਲ ਰਹਿੰਦੀ ਸੀ। ਮੈਂ ਉਸ ਨੂੰ ਲੈ ਕੇ ਸ਼ਹਿਰ ਚਲੀ ਗਈ। ਜਦੋਂ ਬੱਚਾ ਪੈਦਾ ਹੋਇਆ ਤਾਂ ਨਰਸ ਨੇ ਬੱਚਾ ਮੈਨੂੰ ਦਿਖਾਇਆ, ਤਾਂ ਉਸ ਬੱਚੇ ਨੂੰ ਦੇਖ ਕੇ ਮੇਰੀ ਤਾਂ ਚੀਕ ਨਿਕਲ ਗਈ, ਕਿਉਂਕਿ ਉਹ ਬੱਚਾ ਤਾਂ ਮੇਰੇ ਹੀ। 15 ਦਿਨ ਬਾਅਦ ਮੇਰਾ ਵਿਆਹ ਸੀ। ਮੇਰੀ ਮਾਂ ਦੇ ਨਾਲ ਮੇਰੇ ਹੁਣ ਤੱਕ ਬਾਜ਼ਾਰ ਦੇ ਕਈ ਚੱਕਰ ਲੱਗ ਚੁੱਕੇ ਸੀ। ਇੱਕ ਮਹੀਨੇ ਤੋਂ ਮੈਂ ਬਾਜ਼ਾਰ ਦੇ ਚੱਕਰ ਕੱਢ ਕੱਢ ਕੇ ਥੱਕ ਚੁੱਕੀ ਸੀ, ਪਰ ਅੱਜ ਸ਼ਾਇਦ ਮੈਂ ਬਹੁਤ ਹੀ ਜ਼ਿਆਦਾ ਥੱਕ ਗਈ ਸੀ ਜਾਂ ਸ਼ਾਇਦ ਧੁੱਪ ਬਹੁਤ ਜ਼ਿਆਦਾ ਸੀ। ਮੈਂ ਬਾਜ਼ਾਰ ਚਲੀ ਤਾਂ ਗਈ, ਪਰ ਮੇਰਾ ਸਿਰ ਬਹੁਤ ਚਕਰਾ ਰਿਹਾ ਸੀ। ਗਰਮੀ ਦੇ ਮਾਰੇ ਮੇਰਾ ਦਿਲ ਮਚਲਾਉਣ ਲੱਗਾ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ। ਹੁਣ ਤਾਂ ਮੈਨੂੰ ਚੱਕਰ ਵੀ ਆਉਣ ਲੱਗੇ ਸੀ। ਜਦੋਂ ਮੇਰੀ ਤਬੀਅਤ ਜ਼ਿਆਦਾ ਖਰਾਬ ਹੋਣ ਲੱਗੀ ਤਾਂ ਮੇਰੀ ਮਾਂ ਮੈਨੂੰ ਡਾਕਟਰ ਦੇ ਕੋਲ ਲੈ ਕੇ ਚਲੀ ਗਈ। ਮੰਮੀ ਨੂੰ ਵੀ ਲੱਗਿਆ ਸ਼ਾਇਦ ਗਰਮੀ ਦੀ ਵਜ੍ਹਾ ਕਰਕੇ ਮੈਨੂੰ ਚੱਕਰ ਆ ਰਹੇ ਤੇ ਮੇਰੀ ਤਬੀਅਤ ਬਹੁਤ ਖਰਾਬ ਹੋ ਰਹੀ ਸੀ। ਡਾਕਟਰ ਨੇ ਮੇਰਾ ਚੈੱਕਅਪ ਕੀਤਾ ਤੇ ਮੇਰੇ ਕੁਝ ਟੈਸਟ ਲਿਖ ਕੇ ਦਿੱਤੇ, ਪਰ ਜਦੋਂ ਰਿਪੋਰਟਸ ਮੇਰੇ ਹੱਥ ਵਿੱਚ ਆਈਆਂ ਤਾਂ ਮੇਰਾ ਸਿਰ ਬੁਰੀ ਤਰ੍ਹਾਂ ਚਕਰਾ ਗਿਆ। ਮੈਨੂੰ ਲੱਗਿਆ ਜ਼ਰੂਰ ਡਾਕਟਰ ਨੂੰ ਕੋਈ ਗਲਤਫਹਿਮੀ ਹੋਈ ਹੈ ਜਾਂ ਫਿਰ ਇਹ ਰਿਪੋਰਟ ਹੀ ਗਲਤ ਹੈ। ਇਹੀ ਹਾਲਤ ਮੇਰੀ ਮੰਮੀ ਦੀ ਵੀ ਸੀ, ਜੋ ਹੱਕੀ ਬੱਕੀ ਅੱਖਾਂ ਪਾੜ-ਪਾੜ ਕੇ ਮੈਨੂੰ ਦੇਖ ਰਹੀ ਸੀ। ਮੈਨੂੰ ਇਹ ਲੱਗ ਰਿਹਾ ਸੀ ਜਿਵੇਂ ਮੈਂ ਹੁਣੇ ਦੇ ਹੁਣੇ ਜ਼ਮੀਨ ਵਿੱਚ ਧੱਸ ਜਾਵਾਂਗੀ। ਕੁਝ ਨਾ ਕਰਕੇ ਵੀ ਮੈਂ ਮੁਜਰਮ ਸਾਬਤ ਹੋ ਚੁੱਕੀ ਸੀ। ਮੈਂ ਮੁਸ਼ਕਲ ਨਾਲ ਬਰਦਾਸ਼ਤ ਕਰਦੇ ਹੋਏ ਘਰ ਆਈ। ਮੇਰੀ ਮਾਂ ਵੀ ਚੁੱਪ ਸੀ, ਇੱਕ ਸ਼ਬਦ ਵੀ ਉਸਨੇ ਮੈਨੂੰ ਨਹੀਂ ਕਿਹਾ। ਪਰ ਘਰ ਆਉਂਦੇ ਹੀ ਮੇਰੀ ਮਾਂ ਰੋਣ ਲੱਗੀ ਤੇ ਕਹਿਣ ਲੱਗੀ, ਸੰਦੀਪ, ਇਹ ਕੀ ਕਰ ਦਿੱਤਾ ਤੂੰ? ਕਿਸ ਦਾ ਪਾਪ ਤੂੰ ਆਪਣੇ ਪੇਟ ਵਿੱਚ ਪਾਲ ਰਹੀ ਹੈ? ਹੁਣ ਮੈਂ ਮੰਮੀ ਨੂੰ ਕੀ ਜਵਾਬ ਦਿੰਦੀ? ਮੰਮੀ, ਮੈਨੂੰ ਤਾਂ ਖੁਦ ਇਸ ਗੱਲ ਦੀ ਜਾਣਕਾਰੀ ਨਹੀਂ। ਮੈਂ ਕਿਸੇ ਤੇ ਸ਼ੱਕ ਕਰਦੀ, ਮੇਰੇ ਘਰ ਵਿੱਚ ਤਾਂ ਮੰਮੀ ਦੇ ਇਲਾਵਾ ਕੋਈ ਮਰਦ ਹੈ ਨਹੀਂ ਸੀ। ਮੈਂ ਆਪਣੇ ਚਕਰਾਉਂਦੇ ਹੋਏ ਸਿਰ ਨੂੰ ਫੜਿਆ। ਡਾਕਟਰ ਦੇ ਅਨੁਸਾਰ ਮੈਂ ਪਿਛਲੇ 2 ਮਹੀਨਿਆਂ ਤੋਂ ਪ੍ਰੈਗਨੈਂਟ ਸੀ। ਮੇਰੇ 3-4 ਵਾਰ ਟੈਸਟ ਕਰਾਏ ਗਏ। ਸਾਰੇ ਟੈਸਟਾਂ ਵਿੱਚ ਇਹੀ ਆਇਆ। ਮੈਂ ਇਸ ਗੱਲ ਨੂੰ ਝੂਠ ਸਾਬਤ ਨਹੀਂ ਕਰ ਸਕਦੀ ਸੀ, ਪਰ ਸੋਚਣ ਵਾਲੀ ਗੱਲ ਇਹ ਵੀ ਸੀ ਕਿ ਮੇਰੇ ਨਾਲ ਇਹ ਸਭ ਕੀਤਾ ਕਿਸ ਨੇ ਤੇ ਕਦੋਂ। ਮੈਨੂੰ ਤਾਂ ਇਸ ਗੱਲ ਦੀ ਖਬਰ ਵੀ ਨਹੀਂ ਹੋਈ ਸੀ। ਮੇਰੀ ਮਾਂ ਮੈਨੂੰ ਕੋਸ ਰਹੀ ਤੇ ਰੋਣ ਲੱਗੀ। ਮੈਂ ਕਿਹਾ, ਮੰਮੀ, ਮੈਨੂੰ ਕਸਮ ਹੈ ਤੁਹਾਡੇ ਸਿਰ ਦੀ, ਮੇਰਾ ਇਸ ਵਿੱਚ ਕੋਈ ਦੋਸ਼ ਨਹੀਂ। ਮੈਂ ਤਾਂ ਜਾਣਦੀ ਤੱਕ ਨਹੀਂ ਕਿ ਮੇਰੇ ਨਾਲ ਕੀ ਹੋਇਆ, ਕਿਸ ਦਾ ਪਾਪ ਮੇਰੇ ਪੇਟ ਵਿੱਚ ਪਲ ਰਿਹਾ। ਪਰ ਮੇਰੀ ਮਾਂ ਨੂੰ ਮੇਰੀ ਕਿਸੇ ਗੱਲ ਤੇ ਵਿਸ਼ਵਾਸ ਨਹੀਂ ਸੀ। ਉਹ ਕਹਿੰਦੀ, ਤੂੰ ਝੂਠ ਬੋਲ ਰਹੀ ਹੈ, ਮੈਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਨਾ ਕਰ, ਇਹ ਕੋਈ ਛੋਟਾ ਕੰਮ ਨਹੀਂ। ਤੇਰੇ ਬਿਨਾਂ ਮਰਜ਼ੀ ਦੇ, ਤੇਰੇ ਬਿਨਾਂ ਜਾਣਕਾਰੀ ਦੇ ਹੋ ਗਿਆ ਤੇ ਤੈਨੂੰ ਪਤਾ ਨਹੀਂ ਚੱਲਿਆ। ਪਰ ਮੈਂ ਆਪਣੀ ਮਾਂ ਨੂੰ ਕਸਮ ਦਵਾ ਦਵਾ ਕੇ ਥੱਕ ਚੁੱਕੀ ਸੀ, ਪਰ ਮੇਰੀ ਮਾਂ ਮੇਰਾ ਵਿਸ਼ਵਾਸ ਨਹੀਂ ਕਰ ਰਹੀ ਸੀ। ਉਹ ਬਿਲਕੁਲ ਚੁੱਪ ਹੋ ਗਈ। ਦੂਜੇ ਦਿਨ ਮੇਰੀ ਮਾਂ ਮੈਨੂੰ ਇੱਕ ਡਾਕਟਰ ਦੇ ਕੋਲ ਲੈ ਕੇ ਗਈ, ਜੋ ਕਿ ਉਸਦੀ ਜਾਣ ਪਹਿਚਾਣ ਦੀ ਸੀ। ਉਸ ਡਾਕਟਰ ਨੂੰ ਵਿਸ਼ਵਾਸ ਵਿੱਚ ਲੈ ਕੇ ਮੇਰੀ ਮਾਂ ਕਹਿਣ ਲੱਗੀ ਕਿ ਮੇਰੀ ਬੇਟੀ ਦਾ ਅਬੋਰਸ਼ਨ ਕਰ ਦੇ, ਤੇਰੀ ਬੜੀ ਮਿਹਰਬਾਨੀ ਹੋਵੇਗੀ। ਪਰ ਡਾਕਟਰ ਕਹਿਣ ਲੱਗੀ, ਤੁਸੀਂ ਦੇਰ ਕਰ ਦਿੱਤੀ, 2 ਮਹੀਨੇ ਪੂਰੇ ਹੋ ਚੁੱਕੇ ਨੇ। ਮੈਂ ਸੰਦੀਪ ਦਾ ਪੂਰਾ ਚੈੱਕਅਪ ਕਰ ਲਿਆ। ਜੇ ਬੱਚਾ ਗਿਰਾਇਆ ਤਾਂ ਸੰਦੀਪ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ। ਹੁਣ ਇਸ ਗੱਲ ਦਾ ਕੋਈ ਹੱਲ ਨਹੀਂ। ਉੱਪਰੋਂ ਵਿਆਹ ਦੇ ਦਿਨ ਵੀ ਨੇੜੇ ਆਉਂਦੇ ਜਾ ਰਹੇ ਸੀ। ਮੇਰਾ ਹੋਣ ਵਾਲਾ ਪਤੀ ਤਾਂ ਇਹ ਰਾਜ਼ ਜਾਣ ਕੇ ਮੈਨੂੰ ਬਦਨਾਮ ਕਰਕੇ ਛੱਡ ਦਿੰਦਾ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਵਿਆਹ ਨਹੀਂ ਕਰਨਾ ਚਾਹੁੰਦੀ। ਮੈਨੂੰ ਬਸ ਇਹੀ ਇੱਕ ਹੱਲ ਨਜ਼ਰ ਆਇਆ। ਮੇਰੀ ਬਦਨਾਮੀ ਹੁੰਦੀ, ਇਸ ਤੋਂ ਪਹਿਲਾਂ ਮੈਂ ਖੁਦ ਹੀ ਵਿਆਹ ਤੋਂ ਇਨਕਾਰ ਕਰ ਦਿੰਦੀ। ਵਿਆਹ ਹੋਣ ਦੇ ਬਾਅਦ ਵੀ ਵੈਸੇ ਇਹ ਰਾਜ਼ ਮੇਰੇ ਪਤੀ ਨੂੰ ਪਤਾ ਚੱਲ ਹੀ ਜਾਣਾ ਸੀ ਤੇ ਉਹ ਮੈਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੰਦਾ। ਇਸ ਤੋਂ ਤਾਂ ਚੰਗਾ ਸੀ ਕਿ ਮੈਂ ਵਿਆਹ ਹੀ ਨਾ ਕਰਦੀ। ਮੇਰੀ ਮੰਮੀ ਕਹਿਣ ਲੱਗੀ, ਆਪਾਂ ਜਵਾਬ ਕਿਵੇਂ ਦੇਵਾਂਗੇ? ਉਹ ਆਪਣੇ ਤੋਂ ਵਜ੍ਹਾ ਪੁੱਛਣਗੇ। ਵਿਆਹ ਵਿੱਚ ਸਿਰਫ 15 ਦਿਨ ਬਚੇ ਨੇ ਤੇ ਇੰਨੀ ਜਲਦੀ ਆਪਾਂ ਅਚਾਨਕ ਵਿਆਹ ਕਰਨ ਤੋਂ ਇਨਕਾਰ ਨਹੀਂ ਕਰ ਸਕਦੇ। ਸਾਡੇ ਕੋਲ ਕੋਈ ਖਾਸ ਵਜ੍ਹਾ ਨਹੀਂ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਸ ਮਸਲੇ ਦਾ ਹੱਲ ਕਿਵੇਂ ਕੱਢਿਆ ਜਾਵੇ। ਮੇਰੇ ਨਾਲ ਤਾਂ ਜਿਸ ਨੇ ਵੀ ਇਹ ਜ਼ੁਲਮ ਕੀਤਾ ਸੀ, ਫਿਲਹਾਲ ਮੇਰੀਆਂ ਨਜ਼ਰਾਂ ਤੋਂ ਛੁਪਿਆ ਹੋਇਆ ਸੀ। ਮੈਂ ਦੁਨੀਆ ਵਿੱਚ ਆਪਣੀ ਬਦਨਾਮੀ ਨਹੀਂ ਚਾਹੁੰਦੀ ਸੀ। ਇਸ ਲਈ ਮੈਂ ਰਾਤ ਨੂੰ ਆਪਣਾ ਸਮਾਨ ਬੰਨ੍ਹਿਆ ਤੇ ਦੂਜੇ ਸ਼ਹਿਰ ਚੰਡੀਗੜ੍ਹ ਚਲੀ ਗਈ। ਨਾ ਤਾਂ ਉੱਥੇ ਮੈਨੂੰ ਕੋਈ ਜਾਣਦਾ ਸੀ ਤੇ ਨਾ ਹੀ ਮੇਰੀ ਮਾਂ ਨੂੰ। ਹਾਲਾਂਕਿ ਮੇਰੀ ਮਾਂ ਨੇ ਮਨ੍ਹਾ ਕੀਤਾ ਸੀ ਕਿ ਮੈਂ ਆਪਣਾ ਘਰ-ਬਾਰ ਛੱਡ ਕੇ ਕਿਤੇ ਨਹੀਂ ਜਾਵਾਂਗੀ, ਪਰ ਮੇਰੀ ਮਾਂ ਨੂੰ ਮੇਰੀ ਜਿੱਦ ਅੱਗੇ ਝੁਕਣਾ ਪਿਆ। ਮੈਂ ਆਪਣੀ ਮਾਂ ਨੂੰ ਲੈ ਕੇ ਚੰਡੀਗੜ੍ਹ ਚਲੀ ਗਈ। ਮੈਂ ਇੱਕ ਚੰਗੀ ਕੰਪਨੀ ਵਿੱਚ ਜੌਬ ਕਰ ਲਈ। ਮੈਂ ਪੜ੍ਹੀ ਲਿਖੀ ਸੀ, ਚੰਗੀ ਭਲੀ ਸੀ, ਪਹਿਲਾਂ ਵੀ ਜੌਬ ਕਰਦੀ ਸੀ। ਜਿਸ ਮੁੰਡੇ ਨਾਲ ਮੇਰਾ ਵਿਆਹ ਹੋਣ ਵਾਲਾ ਸੀ, ਉਹ ਮੁੰਡਾ ਵੀ ਮੇਰੇ ਕਲੀਗ ਹੀ ਸੀ। ਉਸਨੇ ਮੈਨੂੰ ਆਫਿਸ ਵਿੱਚ ਦੇਖਿਆ ਤੇ ਮੈਨੂੰ ਪਸੰਦ ਕੀਤਾ ਤੇ ਮੈਨੂੰ ਪ੍ਰਪੋਜ਼ ਵੀ ਕਰ ਦਿੱਤਾ। ਮੇਰੇ ਘਰ ਵਿੱਚ ਮੇਰੀ ਮਾਂ ਦੇ ਇਲਾਵਾ ਹੋਰ ਕੋਈ ਨਹੀਂ ਸੀ। ਜਦੋਂ ਮੈਂ ਵਿਕਰਮ ਦੇ ਬਾਰੇ ਆਪਣੀ ਮਾਂ ਨੂੰ ਦੱਸਿਆ ਤਾਂ ਉਸਨੇ ਵੀ ਇਸ ਰਿਸ਼ਤੇ 'ਤੇ ਕੋਈ ਇਤਰਾਜ਼ ਨਹੀਂ ਕੀਤਾ ਸੀ, ਕਿਉਂਕਿ ਵਿਕਰਮ ਦੇ ਰਿਸ਼ਤੇ ਵਿੱਚ ਕੋਈ ਕਮੀ ਨਹੀਂ ਸੀ। ਚੰਗਾ ਪੜ੍ਹਿਆ ਲਿਖਿਆ ਸੀ, ਚੰਗੀ ਜੌਬ ਕਰਦਾ ਸੀ, ਘਰ ਵਿੱਚ ਉਸਦੀ ਮਾਂ ਤੇ ਇੱਕ ਭੈਣ ਸੀ, ਚੰਗੇ ਪੜ੍ਹੇ ਲਿਖੇ ਘਰਾਣੇ ਨਾਲ ਸੰਬੰਧ ਰੱਖਦਾ ਸੀ। ਇਸ ਲਈ ਮੇਰੀ ਮਾਂ ਨੇ ਵੀ ਖੁਸ਼ੀ-ਖੁਸ਼ੀ ਰਿਸ਼ਤੇ ਲਈ ਹਾਂ ਕਰ ਦਿੱਤੀ। ਸਭ ਤੋਂ ਵੱਡੀ ਗੱਲ ਸੀ ਕਿ ਮੈਂ ਵਿਕਰਮ ਨੂੰ ਪਸੰਦ ਸੀ, ਤਾਂ ਫਿਰ ਰਿਸ਼ਤੇ ਵਿੱਚ ਕੋਈ ਕਮੀ ਨਜ਼ਰ ਨਹੀਂ ਆਈ ਸੀ। ਇਸ ਤਰ੍ਹਾਂ ਵਿਕਰਮ ਨਾਲ ਮੇਰਾ ਰਿਸ਼ਤਾ ਪੱਕਾ ਹੋ ਗਿਆ। ਮੈਂ ਇਹ ਨਹੀਂ ਕਹਿੰਦੀ ਕਿ ਮੈਨੂੰ ਕੋਈ ਦੀਵਾਨਗੀ ਦੀ ਹੱਦ ਤੱਕ ਪਿਆਰ ਸੀ, ਪਰ ਉਹ ਚੰਗਾ ਤੇ ਬਹੁਤ ਸੀਰੀਅਸ ਟਾਈਪ ਦਾ ਮੁੰਡਾ ਸੀ, ਬਹੁਤ ਸ਼ਰੀਫ ਇਨਸਾਨ ਸੀ, ਕਿਉਂਕਿ ਉਸਨੇ ਮੇਰੇ ਨਾਲ ਪਿਆਰ ਤੇ ਵਾਅਦੇ ਕਰਨ ਦੀ ਬਜਾਏ ਸਿੱਧਾ-ਸਿੱਧਾ ਪ੍ਰਪੋਜ਼ ਕੀਤਾ ਤੇ ਦੂਜੇ ਦਿਨ ਆਪਣਾ ਰਿਸ਼ਤਾ ਮੇਰੀ ਮਾਂ ਦੇ ਘਰ ਭੇਜ ਦਿੱਤਾ। ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ, ਪਰ ਹੁਣ ਇਹ ਸੋਚ ਕੇ ਮੈਂ ਪਾਗਲ ਹੋਣ ਲੱਗੀ ਕਿ ਇਹੋ ਜਿਹਾ ਮੇਰੇ ਨਾਲ ਕੀ ਹੋਇਆ, ਕਿਸ ਨੇ ਮੇਰੇ ਨਾਲ ਇਹ ਕੀਤਾ, ਕਿਸ ਨੇ ਮੇਰੇ ਨਾਲ ਇਹ ਪਾਪ ਕਰ ਦਿੱਤਾ, ਮੈਨੂੰ ਖਬਰ ਤੱਕ ਨਾ ਹੋਈ। ਇਹ ਮੇਰੀ ਜ਼ਿੰਦਗੀ ਦਾ ਇੱਕ ਅਜੀਬੋ-ਗਰੀਬ ਹਾਦਸਾ ਸੀ, ਜਿਸ ਨੇ ਮੇਰੀਆਂ ਰਾਤਾਂ ਦੀ ਨੀਂਦ ਖਰਾਬ ਕਰਕੇ ਰੱਖ ਦਿੱਤੀ।
ਮੈਂ ਆਪਣੀ ਗੁਜ਼ਰੀ ਜ਼ਿੰਦਗੀ ਨੂੰ ਸੋਚ-ਸੋਚ ਕੇ ਪਾਗਲ ਹੋ ਰਹੀ ਸੀ, ਪਰ ਮੇਰੇ ਗੁਜ਼ਰੇ ਅਤੀਤ ਵਿੱਚ ਮੈਨੂੰ ਕੁਝ ਵੀ ਇਹੋ ਜਿਹਾ ਯਾਦ ਨਹੀਂ ਆਉਂਦਾ ਸੀ ਕਿ ਮੈਂ ਸ਼ੱਕ ਕਰਦੀ। ਮੈਂ ਤੇ ਮੇਰੀ ਮਾਂ ਰਾਤ ਦੇ ਵਕਤ ਘਰੋਂ ਨਿਕਲੀਆਂ, ਇਸ ਲਈ ਦੂਜੇ ਦਿਨ ਮੇਰੇ ਫੋਨ 'ਤੇ ਵਿਕਰਮ ਦੇ ਨੰਬਰ ਤੋਂ ਫੋਨ ਆਇਆ। ਸ਼ਾਇਦ ਉਹ ਮੈਨੂੰ ਘਰੋਂ ਗਾਇਬ ਹੋਣ ਦੀ ਵਜ੍ਹਾ ਪੁੱਛਣਾ ਚਾਹੁੰਦਾ ਸੀ, ਪਰ ਮੈਂ ਉਸ ਨੂੰ ਕੀ ਦੱਸਦੀ, ਇਸ ਬਾਰੇ ਤਾਂ ਮੈਨੂੰ ਖੁਦ ਪਤਾ ਨਹੀਂ ਸੀ। ਮੈਂ ਜਾਣਦੀ ਸੀ ਕਿ ਉਹ ਕਦੇ ਵੀ ਇਸ ਤਰ੍ਹਾਂ ਮੈਨੂੰ ਸਵੀਕਾਰ ਨਹੀਂ ਕਰੇਗਾ। ਮੈਂ ਆਪਣਾ ਨੰਬਰ ਚੇਂਜ ਕਰ ਲਿਆ, ਪੁਰਾਣਾ ਸਿਮ ਮੋਬਾਈਲ ਵਿੱਚੋਂ ਕੱਢ ਕੇ ਤੋੜ ਕੇ ਸੁੱਟ ਦਿੱਤਾ। ਮੇਰਾ ਦਿਲ ਖੂਨ ਦੇ ਹੰਝੂ ਰੋ ਰਿਹਾ ਸੀ। ਮੇਰੀ ਹੱਸਦੀ ਖੇਡਦੀ ਜ਼ਿੰਦਗੀ ਵਿੱਚ ਗਮ ਦੇ ਬੱਦਲ ਛਾ ਗਏ। ਇੱਕ ਵਾਰ ਮੇਰਾ ਮਨ ਕੀਤਾ ਕਿ ਮੈਂ ਵਿਕਰਮ ਨੂੰ ਸਾਰੀ ਸੱਚਾਈ ਦੱਸ ਦਿਆਂ, ਹੋ ਸਕਦਾ ਉਹ ਮੇਰੀ ਤਕਲੀਫ ਨੂੰ ਸਮਝੇ, ਪਰ ਮੈਂ ਫਿਰ ਚੁੱਪ ਹੋ ਗਈ ਕਿਉਂਕਿ ਮੈਂ ਵਿਕਰਮ ਦੀ ਆਦਤ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਇੱਕ ਵਾਰ ਉਸਨੇ ਮੈਨੂੰ ਗੱਲਾਂ-ਗੱਲਾਂ ਵਿੱਚ ਕਿਹਾ ਸੀ ਕਿ ਸੰਦੀਪ, ਮੈਂ ਸਭ ਕੁਝ ਬਰਦਾਸ਼ਤ ਕਰ ਸਕਦਾ, ਪਰ ਬੇਵਫਾਈ ਬਿਲਕੁਲ ਨਹੀਂ। ਮੈਂ ਬੇਵਫਾ ਨਹੀਂ ਸੀ, ਪਰ ਨਾ ਜਾਣੇ ਕਿਵੇਂ ਬਦਕਿਰਦਾਰ ਹੋ ਗਈ ਸੀ। ਮੇਰੀ ਮਾਂ ਵੀ ਮੇਰੀ ਇਸ ਗਲਤੀ ਦੀ ਵਜ੍ਹਾ ਕਰਕੇ ਬਿਮਾਰ ਰਹਿਣ ਲੱਗੀ। ਇੱਥੋਂ ਮੈਂ ਲੋਕਾਂ ਨੂੰ ਇਹੀ ਕਿਹਾ ਕਿ ਮੈਂ ਵਿਆਹੀ ਹੋਈ ਹਾਂ, ਮੇਰਾ ਪਤੀ ਵਿਦੇਸ਼ ਵਿੱਚ ਰਹਿੰਦਾ ਹੈ। ਮੇਰੇ ਕੋਲ ਇਸ ਦੇ ਇਲਾਵਾ ਹੋਰ ਕੋਈ ਦੂਜਾ ਚਾਰਾ ਨਹੀਂ ਸੀ। ਮੈਂ ਝੂਠ ਬੋਲਦੀ ਸੁਣਨ ਤੇ ਕਹਿਣ ਲਈ ਵਿੱਚ ਬਹੁਤ ਅਜੀਬ ਲੱਗਦਾ। ਮੈਂ ਨਹੀਂ ਜਾਣਦੀ ਮੈਂ ਕਿਸ ਦੇ ਪਾਪ ਨੂੰ ਆਪਣੇ ਸਰੀਰ ਵਿੱਚ ਪਾਲ ਰਹੀ ਸੀ। ਦਿਨ ਪ੍ਰਤੀ ਦਿਨ ਮੇਰੀ ਤਬੀਅਤ ਹੁਣ ਖਰਾਬ ਰਹਿਣ ਲੱਗੀ। ਹੁਣ ਮੈਨੂੰ ਖੁਦ ਨਾਲ ਹੀ ਘਿਰਨਾ ਹੋਣ ਲੱਗੀ। ਮੈਂ ਰੋਂਦੀ ਰਹਿੰਦੀ, ਕਈ ਕਈ ਘੰਟੇ ਰੱਬ ਅੱਗੇ ਹੱਥ ਜੋੜ ਕੇ ਖੜ੍ਹੀ ਰਹਿੰਦੀ। ਉਸ ਨੂੰ ਕਹਿੰਦੀ, ਪ੍ਰਮਾਤਮਾ, ਮੈਂ ਇਹੋ ਜਿਹਾ ਕਿਹੜਾ ਪਾਪ ਕੀਤਾ ਸੀ ਜਿਸ ਦੀ ਸਜ਼ਾ ਮੈਨੂੰ ਇਸ ਤਰ੍ਹਾਂ ਮਿਲ ਰਹੀ ਹੈ। ਉੱਧਰ ਮੇਰੀ ਮਾਂ ਵੀ ਮੇਰੇ ਨਾਲ ਢੰਗ ਨਾਲ ਗੱਲ ਨਹੀਂ ਕਰਦੀ ਸੀ। ਇਸ ਤੋਂ ਪਹਿਲਾਂ ਤਾਂ ਮੇਰੀ ਮਾਂ ਮੇਰੇ ਬਾਰੇ ਸਦਕੇ ਜਾਂਦੀ ਸੀ। ਮੈਂ ਉਸਦੀ ਇਕਲੌਤੀ ਧੀ ਸੀ, ਉਸਦੇ ਜੀਣ ਦਾ ਇਕਲੌਤਾ ਸਹਾਰਾ ਸੀ। ਮੇਰੇ ਪਾਪਾ ਜਦੋਂ ਮੈਂ 5 ਸਾਲ ਦੀ ਸੀ ਮੈਨੂੰ ਅਨਾਥ ਛੱਡ ਕੇ ਚਲੇ ਗਏ। ਉਦੋਂ ਤੋਂ ਮੇਰੀ ਮਾਂ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ। ਮੇਰੀ ਖਾਤਰ ਦੂਜਾ ਵਿਆਹ ਨਹੀਂ ਕੀਤਾ। ਰੰਗ ਰੂਪ ਮੈਂ ਆਪਣੀ ਮਾਂ ਦਾ ਚੁਰਾਇਆ ਸੀ। ਉਹ ਮੋਟੀਆਂ-ਮੋਟੀਆਂ ਬਦਾਮੀ ਚਮਕਦਾਰ ਅੱਖਾਂ, ਲੰਮੇ ਕਾਲੇ ਵਾਲ ਜੋ ਕਮਰ ਨੂੰ ਛੂੰਹਦੇ ਸੀ, ਚਿੱਟਾ ਸਫੈਦ ਰੰਗ। ਦੇਖਣ ਵਾਲੇ ਦੀਆਂ ਨਜ਼ਰਾਂ ਮੇਰੇ ਤੋਂ ਹਟਦੀਆਂ ਨਹੀਂ ਸੀ। ਕਦੇ-ਕਦੇ ਤਾਂ ਮੇਰੀ ਮਾਂ ਵੀ ਮੇਰੀ ਖੂਬਸੂਰਤੀ ਤੋਂ ਡਰ ਜਾਂਦੀ ਸੀ। ਕਹਿੰਦੀ, ਸੰਦੀਪ, ਜ਼ਮਾਨਾ ਬਹੁਤ ਖਰਾਬ ਹੈ, ਉੱਪਰੋਂ ਤੇਰੀ ਖੂਬਸੂਰਤੀ, ਖੁਦ ਨੂੰ ਛੁਪਾ ਕੇ ਰੱਖਿਆ ਕਰ। ਮੈਂ ਮਾਂ ਦੀਆਂ ਗੱਲਾਂ ਨੂੰ ਹੱਸ ਕੇ ਟਾਲ ਦਿੰਦੀ। ਕਹਿੰਦੀ, ਮੰਮੀ, ਤੇਰੀ ਬੇਟੀ ਕੋਈ ਕਮਜ਼ੋਰ ਲੜਕੀ ਨਹੀਂ, ਕੋਈ ਵੀ ਆ ਕੇ ਤੇਰੀ ਧੀ ਦੀ ਇੱਜ਼ਤ 'ਤੇ ਹੱਥ ਪਾ ਦੇਵੇ। ਜੇ ਕਿਸੇ ਨੇ ਇਸ ਤਰ੍ਹਾਂ ਕੀਤਾ ਤਾਂ ਉਸ ਦੀਆਂ ਅੱਖਾਂ ਕੱਢ ਲਵਾਂਗੀ। ਅੱਜ ਮੈਂ ਕਿਵੇਂ ਖੂਨ ਦੇ ਹੰਝੂ ਰੋ ਰਹੀ ਸੀ। ਕੋਈ ਮੇਰੀ ਇੱਜ਼ਤ ਨਾਲ ਖੇਡ ਗਿਆ ਤੇ ਮੈਨੂੰ ਪਤਾ ਵੀ ਨਹੀਂ ਸੀ। ਇਹ ਕਿਹੋ ਜਿਹੀ ਅਜਮਾਇਸ਼ ਸੀ। ਜਿਵੇਂ ਤਿਵੇਂ ਸਮਾਂ ਗੁਜ਼ਰਦਾ ਰਿਹਾ। ਫਿਰ ਉਹ ਸਮਾਂ ਆ ਗਿਆ, ਮੈਂ ਹਸਪੀਟਲ ਵਿੱਚ ਐਡਮਿਟ ਹੋ ਗਈ। ਮੈਂ ਨਹੀਂ ਜਾਣਦੀ ਸੀ ਕਿ ਮੇਰੇ ਬੱਚੇ ਦਾ ਬਾਪ ਕੌਣ ਹੈ, ਮੈਂ ਕਿਸ ਦੀ ਔਲਾਦ ਨੂੰ ਜਨਮ ਦੇਣ ਵਾਲੀ ਹਾਂ।
ਨਾ ਤਾਂ ਮੇਰਾ ਪਿਆਰ ਸੀ ਤੇ ਨਾ ਹੀ ਮੇਰੇ ਨਾਲ ਕੀਤੀ ਗਈ ਮੁਹੱਬਤ ਵਿੱਚ ਧੋਖੇਬਾਜ਼ੀ। ਉਹ ਇੱਕ ਨਾਜਾਇਜ਼ ਔਲਾਦ ਸੀ। ਇਹ ਦਰਦ ਮੈਂ ਵੀ ਜਾਣ ਸਕਦੀ ਸੀ। ਮੈਂ ਇਹ ਦਰਦ ਕਿਵੇਂ ਬਰਦਾਸ਼ਤ ਕਰ ਰਹੀ ਸੀ। ਔਰਤ ਕਦੇ ਵੀ ਇਹੋ ਜਿਹੇ ਬੱਚੇ ਨੂੰ ਜਨਮ ਦੇਣਾ ਨਹੀਂ ਚਾਹੁੰਦੀ ਜਿਸ ਨੂੰ ਦੇਖ ਕੇ ਉਸ ਨੂੰ ਨਫ਼ਰਤ ਆਵੇ। ਮੈਨੂੰ ਵੀ ਉਸ ਨਾਲ ਘਿਰਣਾ ਮਹਿਸੂਸ ਹੋਈ ਜਿਸ ਨੇ ਮੇਰੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੱਤੀ। ਮੈਂ ਤਾਂ ਸੋਚ ਲਿਆ ਕਿ ਮੈਂ ਇਸ ਬੱਚੇ ਨੂੰ ਪੈਦਾ ਹੁੰਦੇ ਹੀ ਅਨਾਥ ਆਸ਼ਰਮ ਵਿੱਚ ਦੇ ਦਿਆਂਗੀ, ਕਿਉਂਕਿ ਮੈਨੂੰ ਇਸ ਬੱਚੇ ਨਾਲ ਕੋਈ ਵੀ ਲਗਾਅ ਨਹੀਂ ਸੀ, ਬਲਕਿ ਮੈਨੂੰ ਇਸ ਬੱਚੇ ਨਾਲ ਨਫ਼ਰਤ ਸੀ, ਜਿਸ ਵਿੱਚ ਮੇਰੀ ਪੂਰੀ ਜ਼ਿੰਦਗੀ ਬਰਬਾਦ ਹੋ ਗਈ। ਮੈਨੂੰ ਮੇਰੀ ਮਾਂ ਦੀਆਂ ਨਜ਼ਰਾਂ ਵਿੱਚ ਹੀ ਗਿਰਾ ਦਿੱਤਾ, ਜਿੱਥੋਂ ਤੱਕ ਮੈਂ ਖੁਦ ਨਾਲ ਨਜ਼ਰਾਂ ਮਿਲਾਉਣ ਦੇ ਕਾਬਲ ਨਹੀਂ ਰਹੀ। 4 ਘੰਟਿਆਂ ਦੇ ਦਰਦ ਨੂੰ ਸਹਿਣ ਤੋਂ ਬਾਅਦ ਮੈਂ ਇੱਕ ਬੱਚੇ ਨੂੰ ਜਨਮ ਦਿੱਤਾ। ਜਦੋਂ ਬੱਚੇ ਦੀ ਸ਼ਕਲ ਦੇਖੀ ਤਾਂ ਮੇਰੇ ਹੋਸ਼ ਉੱਡ ਗਏ। ਬੱਚੇ ਦੀ ਗਰਦਨ 'ਤੇ ਪਿਆ ਉਹ ਪੈਦਾਇਸ਼ੀ ਕਾਲਾ ਨਿਸ਼ਾਨ ਮੇਰੇ ਸਿਰ 'ਤੇ ਅਸਮਾਨ ਗਿਰਾ ਰਿਹਾ ਸੀ, ਕਿਉਂਕਿ ਉਸ ਬੱਚੇ ਦੀ ਸ਼ਕਲ ਤਾਂ ਮੇਰੇ ਹੀ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਮੈਂ ਆਫਿਸ ਦੇ ਕੰਮ ਦੇ ਸਿਲਸਿਲਾ ਵਿੱਚ ਆਫਿਸ ਦੀ ਟੀਮ ਨਾਲ ਸ਼ਿਮਲੇ ਗਈ। ਮੈਂ ਨਕਸ਼ੇ ਬਣਾਉਂਦੀ ਸੀ, ਮੇਰਾ ਇਹੀ ਕੰਮ ਸੀ। ਸ਼ਿਮਲੇ ਵਿੱਚ ਵੀ ਮੈਂ ਇਸ ਸਿਲਸਿਲੇ ਵਿੱਚ ਗਈ ਸੀ। ਉੱਥੇ ਇੱਕ ਹੋਟਲ ਦਾ ਨਕਸ਼ਾ ਬਣਾਇਆ ਤੇ ਸਾਡੇ ਸਾਰਿਆਂ ਦਾ ਮਕਸਦ ਇੱਕ ਹੀ ਸੀ। ਸਾਡੀ ਪੂਰੀ ਟੀਮ ਦੇ ਲਈ ਸਾਡੇ ਬੌਸ ਨੇ ਇੱਕ ਹੋਟਲ ਦੇ ਕਮਰੇ ਨੂੰ ਬੁੱਕ ਕਰਾ ਕੇ ਰੱਖਿਆ। ਵਿਕਰਮ ਸਾਡੇ ਨਾਲ ਨਹੀਂ ਗਿਆ ਸੀ, ਕਿਉਂਕਿ ਉਹਨਾਂ ਦਿਨਾਂ ਵਿੱਚ ਉਹਦੀ ਮਾਂ ਬਿਮਾਰ ਸੀ। ਜਿਸ ਦਿਨ ਸ਼ਿਮਲੇ ਪਹੁੰਚੇ, ਉਸ ਸਮੇਂ ਹਰ ਪਾਸੇ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਸੀ। ਇਸ ਲਈ ਰਸਤਾ ਅਕਸਰ ਬੰਦ ਹੋ ਜਾਂਦਾ ਸੀ। ਕਈ-ਕਈ ਦਿਨਾਂ ਤੱਕ ਹੋਟਲ ਵਿੱਚ ਬੰਦ ਹੋ ਜਾਂਦੇ ਸੀ। ਲੋਕਾਂ ਤੇ ਕਈ-ਕਈ ਦਿਨਾਂ ਤੱਕ ਹੋਟਲ ਵਿੱਚ ਕੈਦ ਹੋ ਕੇ ਗੁਜ਼ਾਰਨੇ ਪੈਂਦੇ। ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਬਰਫ਼ਬਾਰੀ ਬਹੁਤ ਤੇਜ਼ ਹੋ ਰਹੀ ਸੀ। ਸ਼ਿਮਲੇ ਆਉਣ ਵਾਲੇ ਲੋਕਾਂ ਦੀਆਂ ਗੱਡੀਆਂ ਬਹੁਤ ਖ਼ਤਰਨਾਕ ਹਾਦਸੇ ਦਾ ਸ਼ਿਕਾਰ ਹੋ ਰਹੀਆਂ ਸੀ। ਕਈ ਗੱਡੀਆਂ ਰਸਤੇ ਵਿੱਚ ਬਰਫ਼ 'ਤੇ ਫਿਸਲਣ ਦੀ ਵਜ੍ਹਾ ਕਰਕੇ ਫਸ ਗਈਆਂ। ਲੋਕ ਉੱਥੇ ਗੱਡੀਆਂ ਵਿੱਚ ਹੀ ਦੱਬੇ ਠੰਡ ਦੀ ਵਜ੍ਹਾ ਦੇ ਨਾਲ ਜਾਨ ਤੋਂ ਹੱਥ ਧੋ ਬੈਠੇ। ਇਹ ਹਾਦਸਾ ਇਹੋ ਜਿਹਾ ਸੀ ਕਿ ਹਰ ਦਿਲ ਨੂੰ ਤੜਫਾ ਕੇ ਰੱਖ ਦਿੱਤਾ। ਹੋਟਲ ਦੇ ਮਾਲਕਾਂ ਨੇ 3 ਗੁਣਾ ਬੜ੍ਹੋਤਰੀ ਕਰ ਦਿੱਤੀ। ਉਹਨਾਂ ਦਿਨਾਂ ਵਿੱਚ ਅਸੀਂ ਵੀ ਆਪਣੇ ਹੋਟਲ ਦੇ ਕਮਰੇ ਵਿੱਚ ਕੈਦ ਹੋ ਕੇ ਰਹਿ ਗਏ। ਸਰਦੀ ਇੰਨੀ ਤੇਜ਼ ਸੀ ਕਿ ਹੀਟਰ ਵੀ ਕੰਮ ਨਹੀਂ ਕਰ ਰਹੇ ਸੀ। ਮੈਨੂੰ ਯਾਦ ਆਉਣ ਲੱਗਿਆ ਕਿ ਉਹਨਾਂ ਦਿਨਾਂ ਵਿੱਚ ਗਾਹਕਾਂ ਦੀ ਭੀੜ ਬਹੁਤ ਵੱਧ ਗਈ। ਲੋਕ ਹੋਟਲ ਦਾ ਕਿਰਾਇਆ ਲੱਖਾਂ ਵਿੱਚ ਦੇਣ ਨੂੰ ਤਿਆਰ ਹੋ ਸੀ। ਬਹੁਤੇ ਲੋਕਾਂ ਨੇ ਇਨਸਾਨੀ ਹਮਦਰਦੀ ਦੇ ਨਾਂ 'ਤੇ ਆਪਣੇ ਹੀ ਕਮਰੇ ਵਿੱਚ ਲੋਕਾਂ ਨੂੰ ਠਹਿਰਾਉਣਾ ਸ਼ੁਰੂ ਕਰ ਦਿੱਤਾ, ਪਰ ਮੈਂ ਨਹੀਂ ਜਾਣਦੀ ਕਿ ਮੇਰੇ ਨਾਲ ਇਹੋ ਜਿਹਾ ਘਿਨਾਉਣਾ ਖੇਲ ਵੀ ਉੱਥੇ ਖੇਲਿਆ ਜਾ ਸਕਦਾ। ਇੱਕ ਰਾਤ ਮੇਰੇ ਕਮਰੇ ਦਾ ਦਰਵਾਜ਼ਾ ਬੜੀ ਜ਼ੋਰ ਨਾਲ ਖੜਕਿਆ। ਮੈਂ ਸਰਦੀ ਦੇ ਮਾਰੇ ਰਜਾਈ ਵਿੱਚ ਕੰਬ ਰਹੀ ਸੀ। ਮੁਸ਼ਕਲ ਨਾਲ ਹੀ ਮੈਨੂੰ ਨੀਂਦ ਆ ਰਹੀ ਸੀ। ਓਨੇ ਚਿਰ ਨੂੰ ਦਰਵਾਜ਼ਾ ਖੜਕਿਆ। ਮੈਂ ਨੀਂਦ ਵਿੱਚੋਂ ਉੱਠੀ ਸੀ ਤੇ ਮੁਸ਼ਕਲ ਨਾਲ ਉੱਠ ਕੇ ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਸ ਹੋਟਲ ਦਾ ਇੱਕ ਨੌਕਰ ਸੀ। ਮੈਨੂੰ ਕਹਿਣ ਲੱਗਾ, ਇੱਕ ਫੈਮਿਲੀ ਇਸ ਸਮੇਂ ਬੜੀ ਮੁਸ਼ਕਲ ਨਾਲ ਇਸ ਹੋਟਲ ਤੱਕ ਪਹੁੰਚੀ ਹੈ। ਉਹਨਾਂ ਦੀ ਬੱਚੀ ਵੀ ਬਹੁਤ ਬਿਮਾਰ ਹੈ। ਹੋਟਲ ਦਾ ਕੋਈ ਵੀ ਕਮਰਾ ਖਾਲੀ ਨਹੀਂ। ਜੇ ਤੁਸੀਂ ਇੱਕ ਰਾਤ ਦੇ ਲਈ ਉਹਨਾਂ ਨੂੰ ਇਸ ਕਮਰੇ ਵਿੱਚ ਠਹਿਰਾ ਲਓ ਤਾਂ ਇਹ ਤੁਹਾਡਾ ਬਾਪ ਬੇਟੀ 'ਤੇ ਬੜਾ ਅਹਿਸਾਨ ਹੋਵੇਗਾ। ਮੈਂ ਕੁਝ ਦੇਰ ਤਾਂ ਇਹੋ ਸੋਚਦੀ ਰਹੀ ਕਿ ਕੀ ਕਰਾਂ ਤੇ ਕੀ ਨਾ, ਪਰ ਮੈਂ ਇਨਸਾਨੀ ਹਮਦਰਦੀ ਦੇ ਨਾਤੇ ਇਜਾਜ਼ਤ ਦੇ ਦਿੱਤੀ। ਕੁਝ ਦੇਰ ਬਾਅਦ 30-32 ਸਾਲ ਦਾ ਆਦਮੀ ਤੇ ਇੱਕ 5 ਸਾਲ ਦੀ ਬੱਚੀ ਨੂੰ ਗੋਦ ਵਿੱਚ ਮੇਰੇ ਸਾਹਮਣੇ ਖੜ੍ਹਾ ਸੀ। ਇਸ ਵਕਤ ਬੇਹੱਦ ਪਰੇਸ਼ਾਨ ਲੱਗ ਰਿਹਾ। ਕਮਰੇ ਵਿੱਚ ਆਉਂਦੇ ਹੀ ਉਸਨੇ ਆਪਣੀ ਬੇਟੀ ਨੂੰ ਉਸ ਵੇਲੇ ਬੈੱਡ 'ਤੇ ਲੰਮਾ ਪਾ ਦਿੱਤਾ ਤੇ ਉਸ ਦੀ ਰਜਾਈ ਦੇ ਦਿੱਤੀ। ਉਹ ਬੱਚੀ ਬੁਰੀ ਤਰ੍ਹਾਂ ਕੰਬ ਰਹੀ ਸੀ। ਉਹ ਆਦਮੀ ਖੁਦ ਹੀ ਮੋਟੀ ਜਾਕਟ ਪਾ ਕੇ ਮੈਨੂੰ ਅਹਿਸਾਸ ਜਤਾਉਂਦੇ ਹੋਏ ਨਜ਼ਰਾਂ ਨਾਲ ਦੇਖਣ ਲੱਗਾ। ਕਹਿਣ ਲੱਗਾ, ਮੈਂ ਤੁਹਾਡਾ ਅਹਿਸਾਨ ਕਿੰਨਾਂ ਸ਼ਬਦਾਂ ਵਿੱਚ ਅਦਾ ਕਰਾਂ। ਜੇ ਤੁਸੀਂ ਮੇਰੇ 'ਤੇ ਅਹਿਸਾਨ ਨਾ ਕਰਦੇ ਤਾਂ ਮੇਰੀ ਬੱਚੀ ਨੂੰ ਨਾ ਜਾਣੇ ਸਰਦੀ ਦੇ ਮਾਰੇ ਕੀ ਹੋ ਜਾਂਦਾ। ਮੈਂ ਕਿਹਾ, ਕੋਈ ਗੱਲ। ਫਿਰ ਉਹ ਕਹਿਣ ਲੱਗਾ, ਤੁਸੀਂ ਬਸ ਮੇਰੀ ਬੇਟੀ ਦਾ ਖਿਆਲ ਰੱਖ ਲੈਣਾ, ਮੈਂ ਤਾਂ ਕਿਤੇ ਵੀ ਸਮਾਂ ਕੱਢ ਲਵਾਂਗਾ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ। ਮੈਂ ਉਸਦੀ ਬੇਟੀ ਨੂੰ ਕੰਬਲ ਵਿੱਚ ਚੰਗੀ ਤਰ੍ਹਾਂ ਲਪੇਟ ਕੇ ਰੱਖਿਆ ਤੇ ਖੁਦ ਵੀ ਬੈੱਡ 'ਤੇ ਆ ਕੇ ਲੇਟ ਗਈ। ਉਹ ਬੱਚੀ ਨੀਂਦ ਦੀ ਬੇਹੋਸ਼ੀ ਵਿੱਚ ਕੰਬ ਰਹੀ ਸੀ। ਉਸ ਦੇ ਬਰਾਬਰ ਮੈਂ ਲੇਟ ਗਈ। ਉਸ 5 ਸਾਲ ਦੀ ਮਾਸੂਮ ਬੱਚੀ ਨੂੰ ਆਪਣੇ ਨਾਲ ਲਾ ਲਿਆ। ਕੁਝ ਦੇਰ ਵਿੱਚ ਹੀ ਉਸ ਬੱਚੀ ਦਾ ਕਾਂਬਾ ਖਤਮ ਹੋ ਗਿਆ। ਹੁਣ ਉਹ ਬੱਚੀ ਗਹਿਰੀ ਨੀਂਦ ਵਿੱਚ ਸੌਂ ਚੁੱਕੀ ਸੀ। ਰਾਤ ਭਰ ਬਰਫ਼ਬਾਰੀ ਹੁੰਦੀ ਰਹੀ। ਸਵੇਰੇ ਇਹੀ ਸਿਲਸਿਲਾ ਜਾਰੀ ਰਿਹਾ। ਸਰਦੀ ਦੀ ਤੇਜ਼ੀ ਇੰਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਨਲਕਿਆਂ ਵਿੱਚ ਪਾਣੀ ਜੰਮਣ ਲੱਗ ਗਿਆ, ਟੂਟੀਆਂ ਵਿੱਚ ਪਾਣੀ ਜੰਮਣ ਲੱਗ ਗਿਆ। ਉਹ ਬੱਚੀ ਜਦੋਂ ਉੱਠੀ ਤੇ ਕਈ ਵਾਰ ਕੁੜੀ ਦੇ ਬਾਪ ਦੇ ਬਾਰੇ ਪੁੱਛਿਆ, ਪਰ ਉਹ ਕੁਝ ਵੀ ਨਹੀਂ ਜਾਣਦੇ ਸੀ। ਸ਼ਾਮ ਦੇ ਵਕਤ ਉਹ ਆਦਮੀ ਵਾਪਸ ਆਇਆ। ਮੇਰੇ ਗੁੱਸੇ ਤੇ ਪਰੇਸ਼ਾਨੀ ਨਾਲ ਬੁਰਾ ਹਾਲ ਸੀ। ਉਹ ਆਪਣੇ ਪਾਪਾ ਨੂੰ ਦੇਖ ਕੇ ਬੱਚੀ ਖੁਸ਼ੀ ਦੇ ਮਾਰੇ ਚਾਹੇ ਕੇ ਘੁੱਟ ਕੇ ਜੱਫੀ ਪਾ ਲਈ ਤੇ ਰੋਣ ਲੱਗੀ। ਮੈਂ ਉਸ ਆਦਮੀ 'ਤੇ ਲੜ ਪਈ ਤੇ ਕਿਹਾ, ਤੁਹਾਡੇ ਵਿੱਚ ਜ਼ਰਾ ਜਿੰਨੀ ਵੀ ਜ਼ਿੰਮੇਵਾਰੀ ਨਹੀਂ। ਤੁਹਾਡੀ ਬੱਚੀ ਸਾਰਾ ਦਿਨ ਰੋ ਰੋ ਕੇ ਬੇਹਾਲ ਹੋ ਗਈ, ਤੁਸੀਂ ਹੋਟਲ ਤੋਂ ਗਾਇਬ ਹੀ ਹੋ ਗਏ। ਮੇਰੀ ਗੱਲ ਸੁਣ ਕੇ ਉਹ ਸ਼ਰਮਿੰਦਾ ਹੋ ਗਿਆ। ਉਸਨੇ ਆਪਣੀਆਂ ਨਜ਼ਰਾਂ ਹੇਠਾਂ ਕਰ ਲਈਆਂ। ਕਹਿਣ ਲੱਗਿਆ, ਮੈਂ ਮਾਫ਼ੀ ਚਾਹੁੰਦਾ, ਪਰ ਸਵੇਰ ਹੁੰਦੇ ਮੈਨੂੰ ਪਤਾ ਲੱਗਿਆ ਕਿ ਰਾਤ ਦੀ ਬਰਫ਼ਬਾਰੀ ਦੇ ਤੂਫਾਨ ਵਿੱਚ ਬਹੁਤ ਸਾਰੀਆਂ ਗੱਡੀਆਂ ਬਰਫ਼ ਦੇ ਹੇਠਾਂ ਨੱਪੀਆਂ ਗਈਆਂ ਤੇ ਰੈਸਕਿਊ ਟੀਮ ਦੇ ਵੱਲੋਂ ਲੋਕਾਂ ਨੂੰ ਮਦਦ ਦੇ ਲਈ ਭੇਜਿਆ ਜਾ ਰਿਹਾ ਸੀ। ਇਸ ਲਈ ਮੈਂ ਵੀ ਉੱਥੇ ਚਲਾ ਗਿਆ। ਬਹੁਤ ਲੋਕ ਆਪਣੀ ਜਾਨ ਤੋਂ ਹੱਥ ਧੋ ਬੈਠੇ। ਬਹੁਤ ਸਾਰੇ ਲੋਕਾਂ ਦੀ ਜਾਨ ਸਾਡੀ ਮਦਦ ਨਾਲ ਬਚ ਗਈ। ਬਸ ਮੈਨੂੰ ਉੱਥੇ ਇੰਨਾ ਟਾਈਮ ਲੱਗ ਗਿਆ। ਇਹ ਸੁਣ ਕੇ ਮੇਰਾ ਗੁੱਸਾ ਖਤਮ ਹੋ ਗਿਆ। ਉਹ ਆਦਮੀ ਇੱਕ ਚੰਗੇ ਕੰਮ 'ਤੇ ਗਿਆ ਸੀ, ਲੋਕਾਂ ਦੀ ਜਾਨ ਬਚਾਉਣ ਦਾ ਕੰਮ ਕਰ ਰਿਹਾ ਸੀ। ਮੈਂ ਉਸ 'ਤੇ ਇੰਨਾ ਗੁੱਸਾ ਕਰ ਬੈਠੀ। ਉਹ ਮੈਨੂੰ ਕਹਿਣ ਲੱਗਾ, ਅੱਜ ਰਾਤ ਵੀ ਇਸ ਤੂਫਾਨ ਦੀ ਭਵਿੱਖਬਾਣੀ ਕੀਤੀ ਗਈ ਹੈ। ਕੱਲ੍ਹ ਸ਼ਾਮ ਤੱਕ ਸ਼ਾਇਦ ਕੋਈ ਹੱਲ ਨਿਕਲ ਜਾਵੇ। ਜਿਵੇਂ ਹੀ ਰਸਤਾ ਸਾਫ਼ ਹੋਵੇਗਾ, ਮੈਂ ਉਸੇ ਵੇਲੇ ਵਾਪਸ ਚਲਾ ਜਾਊਂਗਾ। ਤੁਸੀਂ ਮੇਰੀ ਵਜ੍ਹਾ ਕਰਕੇ ਬਹੁਤ ਤਕਲੀਫ਼ ਉਠਾਈ, ਉਹ ਸਫਾਈ ਦੇਣ ਲੱਗਿਆ। ਫਿਰ ਮੈਂ ਕਿਹਾ, ਚਲੋ ਕੋਈ ਗੱਲ ਨਹੀਂ, ਤੁਸੀਂ ਜੋ ਵੀ ਕੀਤਾ ਲੋਕਾਂ ਨੂੰ ਬਚਾਉਣ ਲਈ ਕੀਤਾ। ਇਹੋ ਜਿਹੇ ਮੁਸ਼ਕਲ ਸਮੇਂ ਵਿੱਚ ਇੱਕ ਦੂਜੇ ਦਾ ਸਾਥ ਨਹੀਂ ਦੇਵਾਂਗੇ ਤਾਂ ਕੀ ਫਾਇਦਾ ਇਹੋ ਜਿਹੀ ਇਨਸਾਨੀਅਤ ਦਾ। ਮੇਰੀ ਗੱਲ 'ਤੇ ਉਹ ਰਿਲੈਕਸ ਹੋ ਗਿਆ ਤੇ ਰਾਤ ਤੱਕ ਮੇਰੇ ਕਮਰੇ ਵਿੱਚ ਰਿਹਾ। ਮੈਨੂੰ ਮੇਰੇ ਬਾਰੇ ਪੁੱਛਦਾ ਰਿਹਾ ਤੇ ਆਪਣੇ ਬਾਰੇ ਦੱਸਦਾ ਰਿਹਾ। ਸਮਾਂ ਵੀ ਕਿਸੇ ਤਰ੍ਹਾਂ ਗੁਜ਼ਾਰਨਾ ਸੀ। ਕਹਿਣ ਲੱਗਾ, ਮੇਰੀ ਲਵ ਮੈਰਿਜ ਹੋਈ ਸੀ। ਮੇਰੀ ਬੇਟੀ ਦੀ ਪੈਦਾਇਸ਼ ਦੇ ਬਾਅਦ ਹੀ ਮੇਰੀ ਪਤਨੀ ਬਿਮਾਰ ਰਹਿਣ ਲੱਗੀ। ਮੇਰੀ ਬੇਟੀ ਅਜੇ ਸਿਰਫ 2 ਸਾਲ ਦੀ ਸੀ ਜਦੋਂ ਮੇਰੀ ਪਤਨੀ ਮੈਨੂੰ ਤੇ ਮੇਰੀ ਬੱਚੀ ਨੂੰ ਇਸ ਦੁਨੀਆ ਵਿੱਚ ਇਕੱਲਾ ਛੱਡ ਕੇ ਚਲੀ ਗਈ। ਪਰ ਉਸ ਦੇ ਬਾਅਦ ਮੈਂ ਕਿਸੇ ਹੋਰ ਨੂੰ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਨਾ ਕਰ ਸਕਿਆ, ਕਿਉਂਕਿ ਮੈਨੂੰ ਇਹ ਡਰ ਸੀ ਕਿ ਦੂਜੀ ਔਰਤ ਮੇਰੀ ਬੇਟੀ ਦੇ ਨਾਲ ਮਤਰੇਆ ਵਿਹਾਰ ਕਰੇਗੀ। ਸ਼ਾਮ ਹੁੰਦੇ ਉਹ ਆਦਮੀ ਫਿਰ ਤੋਂ ਕਮਰੇ ਤੋਂ ਬਾਹਰ ਚਲਾ ਗਿਆ। ਉੱਧਰ ਫੋਨ ਦਾ ਸਿਗਨਲ ਵੀ ਬੰਦ ਹੁੰਦੇ ਜਾ ਰਹੇ ਸੀ। ਮੈਂ ਆਪਣੇ ਫੋਨ ਨੂੰ ਇੱਕ ਨਜ਼ਰ ਦੇਖਿਆ ਤਾਂ ਕੁਝ ਮੈਸੇਜ ਆਏ ਸੀ। ਉੱਧਰ ਵਿਕਰਮ ਮੇਰੀ ਖੈਰ ਪੁੱਛ ਰਿਹਾ ਸੀ। ਮੇਰੀ ਵਜ੍ਹਾ ਕਰਕੇ ਪਰੇਸ਼ਾਨ ਸੀ, ਕਿਉਂਕਿ ਸ਼ਿਮਲੇ ਦੇ ਹਾਲਾਤਾਂ ਦੇ ਬਾਰੇ ਉਸ ਨੂੰ ਪਤਾ ਚੱਲ ਚੁੱਕਿਆ ਸੀ। ਮੇਰੀ ਮਾਂ ਵੀ ਪਰੇਸ਼ਾਨ ਸੀ, ਪਰ ਫੋਨ ਦੇ ਸਿਗਨਲ ਬਹੁਤ ਘੱਟ ਆ ਰਹੇ ਸੀ। ਅਸੀਂ ਇੱਕ ਦੂਜੇ ਨਾਲ ਬਹੁਤ ਘੱਟ ਗੱਲ ਕਰ ਪਾ ਰਹੇ ਸੀ। ਮੈਨੂੰ ਸਭ ਤੋਂ ਜ਼ਿਆਦਾ ਚਿੰਤਾ ਆਪਣੀ ਮਾਂ ਦੀ ਸੀ, ਜੋ ਮੇਰੀ ਵਜ੍ਹਾ ਕਰਕੇ ਬਹੁਤ ਪਰੇਸ਼ਾਨ ਸੀ। ਮੇਰੀ ਇਸ ਵਕਤ ਘਰੇ ਮਾਂ ਇਕੱਲੀ ਸੀ। ਮੇਰੀ ਵਜ੍ਹਾ ਕਰਕੇ ਕਿਸੇ ਤਕਲੀਫ ਵਿੱਚ ਗੁਜ਼ਰ ਰਹੀ ਹੋਵੇਗੀ, ਇਸ ਗੱਲ ਦਾ ਅੰਦਾਜ਼ਾ ਮੈਂ ਲਗਾ ਸਕਦੀ ਸੀ। ਉਹ ਬੱਚੀ ਕਦੋਂ ਦੀ ਸੌਂ ਚੁੱਕੀ ਸੀ। ਮੈਂ ਖਿੜਕੀ ਤੋਂ ਪਰਦਾ ਹਟਾਇਆ, ਸ਼ਾਇਦ ਫੋਨ ਦਾ ਸਿਗਨਲ ਕੁਝ ਆ ਜਾਣ ਤਾਂ ਮੈਂ ਆਪਣੀ ਮਾਂ ਨੂੰ ਆਪਣੀ ਖੈਰੀਅਤ ਦੱਸ ਸਕਾਂ। ਇਸ ਵਕਤ ਹਲਕੀ ਹਲਕੀ ਬਰਫ਼ਬਾਰੀ ਸ਼ੁਰੂ ਹੋ ਗਈ, ਪਰ ਫੋਨ ਦੇ ਸਿਗਨਲ ਨਾ ਹੋਣ ਦੇ ਬਰਾਬਰ ਸੀ। ਮੈਂ ਸਾਹਮਣੇ ਦੇਖਿਆ ਤਾਂ ਕੁਝ ਫਾਸਲੇ 'ਤੇ ਲੋਕ ਆਪਣੇ ਆਪਣੇ ਮੋਬਾਇਲ 'ਤੇ ਗੱਲਾਂ ਕਰ ਰਹੇ ਸੀ। ਮੈਂ ਸੋਚਿਆ, ਹੋ ਸਕਦਾ ਉੱਥੇ ਸਿਗਨਲ ਆ ਰਿਹਾ ਹੋਵੇ। ਮੈਂ ਵੀ ਉੱਥੇ ਜਾ ਕੇ ਆਪਣੀ ਮਾਂ ਨਾਲ ਥੋੜ੍ਹੀ ਗੱਲ ਕਰ ਲੈਂਦੀ ਹਾਂ ਅਤੇ ਆਪਣੀ ਖੈਰੀਅਤ ਦੀ ਖਬਰ ਸੁਣਾ ਦਿੰਦੀ ਹਾਂ। ਘੱਟ ਤੋਂ ਘੱਟ ਮੇਰੀ ਮਾਂ ਨੂੰ ਰਾਤ ਨੂੰ ਚੈਨ ਨਾਲ ਨੀਂਦ ਤਾਂ ਆ ਜਾਏਗੀ, ਕਿਉਂਕਿ ਉਹ ਮੇਰੀ ਵਜ੍ਹਾ ਕਰਕੇ ਬਹੁਤ ਪਰੇਸ਼ਾਨ ਸੀ ਅਤੇ ਪਰੇਸ਼ਾਨੀਆਂ, ਟੈਨਸ਼ਨ ਦੀ ਵਜ੍ਹਾ ਕਰਕੇ ਉਸ ਦਾ ਬਲੱਡ ਵੱਧ ਜਾਂਦਾ ਸੀ। ਉਹ ਤਾਂ ਮੈਨੂੰ ਵੀ ਇੱਥੇ ਭੇਜਣਾ ਨਹੀਂ ਚਾਹੁੰਦੀ ਸੀ, ਪਰ ਮੈਂ ਆਪਣੀ ਨੌਕਰੀ ਖੋਹਣਾ ਨਹੀਂ ਚਾਹੁੰਦੀ ਸੀ। ਜਦੋਂ ਬੌਸ ਨੇ ਇਹ ਕੰਮ ਸੌਂਪਿਆ ਸੀ ਤਾਂ ਕਰਨਾ ਤਾਂ ਜ਼ਰੂਰੀ ਸੀ। ਮੈਂ ਕੁਝ ਦਿਨਾਂ ਲਈ ਆਈ ਸੀ, ਪਰ ਬਰਫ਼ਬਾਰੀ ਦੀ ਵਜ੍ਹਾ ਕਰਕੇ ਇੱਥੇ ਫਸ ਗਈ। ਮੈਂ ਆਪਣੀ ਗਰਮ ਸ਼ਾਲ ਚੁੱਕੀ ਤੇ ਖੁਦ ਹੀ ਲੈ ਕੇ ਕਮਰੇ ਤੋਂ ਬਾਹਰ ਨਿਕਲ ਗਈ। ਉਸ ਵਕਤ ਰਾਤ ਦੇ 11 ਵੱਜ ਰਹੇ ਸੀ। ਹੋਟਲ ਵਿੱਚ ਸੰਨਾਟਾ ਛਾਇਆ ਹੋਇਆ ਸੀ। ਸਰਦੀ ਦੀ ਵਜ੍ਹਾ ਕਰਕੇ ਸਾਰੇ ਆਪਣੇ ਆਪਣੇ ਕਮਰੇ ਵਿੱਚ ਪਏ ਹੋਏ ਸੀ। ਮੈਂ ਹੋਟਲ ਦੀ ਲੋਬੀ ਵਿੱਚ ਵਿਛੇ ਬਿਸਤਰੇ ਦੇਖੇ। ਬਹੁਤ ਲੋਕ ਮਜਬੂਰਨ ਉੱਥੇ ਸੌਣ ਲਈ ਮਜਬੂਰ ਸੀ। ਉਸ ਬੱਚੀ ਦਾ ਬਾਪ ਵੀ ਕੋਨੇ ਵਿੱਚ ਪਿਆ ਹੋਇਆ ਸੀ। ਮੈਂ ਬਸ ਇੱਕ ਨਜ਼ਰ ਉਸ 'ਤੇ ਮਾਰੀ ਤੇ ਉੱਥੋਂ ਨਿਕਲ ਗਈ। ਮੈਨੂੰ ਬਸ ਆਪਣੀ ਮਾਂ ਨੂੰ ਤਸੱਲੀ ਦੇਣੀ ਸੀ। ਉਸ ਵਕਤ ਹਰ ਸਮੇਂ ਪਾਸੇ ਬਰਫ਼ਬਾਰੀ ਹੀ ਬਰਫ਼ਬਾਰੀ ਸੀ। ਮੈਂ ਜਿਸ ਸ਼ਹਿਰ ਤੋਂ ਆਈ ਸੀ, ਉੱਥੇ ਸਰਦੀ ਇੰਨੀ ਜ਼ਿਆਦਾ ਨਹੀਂ ਸੀ ਤੇ ਇੰਨੀ ਜ਼ਿਆਦਾ ਸਰਦੀ ਬਰਦਾਸ਼ਤ ਕਰਨ ਦੀ ਆਦਤ ਨਹੀਂ ਸੀ। ਮੈਨੂੰ ਮੋਟੇ ਕੱਪੜਿਆਂ ਵਿੱਚ ਵੀ ਸਰਦੀ ਲੱਗ ਰਹੀ ਸੀ। ਮੈਂ ਆਪਣਾ ਮੋਬਾਇਲ ਔਨ ਕੀਤਾ ਤਾਂ ਸਿਗਨਲ ਅਜੇ ਵੀ ਘੱਟ ਸੀ। ਸਾਹਮਣੇ ਲਗਭਗ 1 ਮੀਲ ਦੀ ਦੂਰੀ 'ਤੇ ਕੁਝ ਲੋਕ ਮੋਬਾਇਲ 'ਤੇ ਗੱਲਾਂ ਕਰ ਰਹੇ ਸੀ। ਮੈਂ ਵੀ ਉਸ ਪਾਸੇ ਜਾਣ ਲੱਗੀ। ਵਾਰ-ਵਾਰ ਆਪਣਾ ਮੋਬਾਇਲ ਦੇਖ ਰਹੀ ਸੀ, ਜਿੱਥੇ ਸਿਗਨਲ ਆਵੇ ਉੱਥੇ ਆਪਣੀ ਮਾਂ ਨਾਲ ਗੱਲ ਕਰ ਲਵਾਂ, ਵਾਪਸ ਆ ਜਾਵਾਂ। ਮੈਂ ਮੁਸ਼ਕਲ ਨਾਲ ਹੀ ਬਰਫ਼ 'ਤੇ ਚੱਲ ਪਾ ਰਹੀ ਸੀ। ਅੱਧੇ ਘੰਟੇ ਬਾਅਦ ਮੈਂ ਉੱਥੇ ਪਹੁੰਚ ਗਈ ਜਿੱਥੇ ਕੁਝ ਸਿਗਨਲ ਆ ਰਹੇ ਸੀ। ਮੈਂ ਆਪਣੀ ਮਾਂ ਦਾ ਨੰਬਰ ਮਿਲਾਇਆ। ਉਸ ਵਕਤ ਸਰਦੀ ਦੇ ਮਾਰੇ ਮੈਂ ਕੰਬ ਰਹੀ ਸੀ।
ਮੇਰੀ ਮਾਂ ਨੇ ਫੋਨ ਚੁੱਕਿਆ ਤੇ ਮੇਰੇ ਲਈ ਬਹੁਤ ਪਰੇਸ਼ਾਨ ਸੀ। ਕਹਿਣ ਲੱਗੀ, ਇੱਥੋਂ ਦੀਆਂ ਖਬਰਾਂ ਸੁਣ ਸੁਣ ਕੇ ਮੇਰਾ ਦਿਲ ਦਹਿਲ ਰਿਹਾ ਸੀ। ਸਿਗਨਲ ਨਾ ਹੋਣ ਵਜ੍ਹਾ ਕਰਕੇ ਤੇਰੇ ਨਾਲ ਗੱਲ ਨਹੀਂ ਹੋ ਰਹੀ ਸੀ, ਇਸ ਲਈ ਮੈਂ ਬਹੁਤ ਪਰੇਸ਼ਾਨ ਸੀ। ਮੈਂ ਆਪਣੀ ਮਾਂ ਨਾਲ ਗੱਲ ਕਰ ਰਹੀ ਸੀ। ਬਰਫ਼ਬਾਰੀ ਤੇਜ਼ ਹੋਣੀ ਸ਼ੁਰੂ ਹੋ ਗਈ। ਇੱਕਦਮ ਹੀ ਇਸ ਤਰ੍ਹਾਂ ਲੱਗਿਆ ਕਿ ਬਰਫ਼ ਦੇ ਗੋਲੇ ਸਿਰ 'ਤੇ ਡਿੱਗਣ ਲੱਗੇ। ਮੈਂ ਆਪਣੀ ਮਾਂ ਨੂੰ ਕਿਹਾ, ਚਲੋ ਮੰਮੀ ਠੀਕ ਹੈ, ਮੈਂ ਵਾਪਸ ਆਪਣੇ ਕਮਰੇ ਵਿੱਚ ਜਾ ਰਹੀ ਹਾਂ ਕਿਉਂਕਿ ਬਰਫ਼ਬਾਰੀ ਵਧਣ ਲੱਗੀ। ਮੈਂ ਜਲਦੀ ਨਾਲ ਫੋਨ ਬੰਦ ਕੀਤਾ ਤੇ ਜੇਬ ਵਿੱਚ ਪਾਇਆ। ਜਲਦੀ ਜਲਦੀ ਹੋਟਲ ਵੱਲ ਜਾਣ ਲੱਗੀ, ਪਰ ਇਸ ਬਰਫ਼ਬਾਰੀ ਦੀ ਵਜ੍ਹਾ ਕਰਕੇ ਮੇਰੇ ਹੱਥ ਪੈਰ ਕੰਬਣ ਲੱਗੇ। ਬਰਫ਼ਬਾਰੀ ਦੀ ਵਜ੍ਹਾ ਕਰਕੇ ਹੁਣ ਮੈਨੂੰ ਚੱਲਣਾ ਔਖਾ ਹੋ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰਾ ਮੂੰਹ ਸੁੰਨ ਹੋ ਗਿਆ ਹੋਵੇ। ਮੇਰੇ ਹੱਥ ਪੈਰ ਵੀ ਸੁੰਨ ਹੋ ਚੁੱਕੇ ਸੀ। ਹੁਣ ਤਾਂ ਮੈਂ ਸਾਹ ਵੀ ਠੀਕ ਨਾਲ ਲੈ ਨਹੀਂ ਪਾ ਰਹੀ ਸੀ। ਜਲਦ ਤੋਂ ਜਲਦ ਆਪਣੇ ਕਮਰੇ ਵਿੱਚ ਪਹੁੰਚਣਾ ਚਾਹੁੰਦੀ ਸੀ, ਪਰ ਇੱਕ ਜਗ੍ਹਾ ਜਾ ਕੇ ਬਸ ਮੇਰੇ ਪੈਰ ਜੰਮ ਗਏ। ਮੈਂ ਆਪਣੇ ਆਪ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੇਰੇ ਪੈਰ ਨਹੀਂ ਹਿੱਲ ਰਹੇ ਸੀ। ਫਿਰ ਮੈਂ ਉੱਥੇ ਬਰਫ਼ 'ਤੇ ਮੂੰਹ ਤੇ ਮੂੰਹ ਡਿੱਗ ਗਈ। ਬਰਫ਼ ਦੀ ਤੇਜ਼ੀ ਵੀ ਵਧਣ ਲੱਗੀ। ਹੌਲੀ-ਹੌਲੀ ਮੈਂ ਬਰਫ਼ ਵਿੱਚ ਧੱਸਣ ਲੱਗੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਅਸਮਾਨ ਤੋਂ ਡਿੱਗਦੀ ਬਰਫ਼ ਹਰ ਚੀਜ਼ ਨੂੰ ਆਪਣੇ ਆਪ ਵਿੱਚ ਸਮੇਟ ਲਵੇਗੀ। ਸਰਦੀ ਦੇ ਮਾਰੇ ਹੁਣ ਤਾਂ ਮੇਰੇ ਹੱਥ ਪੈਰਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ। ਮੈਂ ਖੁਦ ਨੂੰ ਉਸ ਬਰਫ਼ ਤੋਂ ਕੱਢਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਹੱਥਾਂ ਪੈਰਾਂ ਵਿੱਚ ਜਾਨ ਨਹੀਂ ਹੈ। ਮੈਂ ਹੁਣ ਸਰਦੀ ਤੋਂ ਬਰਦਾਸ਼ਤ ਨਹੀਂ ਕਰ ਰਹੀ ਸੀ। ਮੈਂ ਉੱਠਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਨਾ ਤਾਂ ਕੰਮ ਸੀ। ਮੈਨੂੰ ਲੱਗਿਆ ਕਿ ਹੁਣ ਮੈਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਾਂਗੀ। ਜਿੰਨੇ ਵੀ ਲੋਕ ਆਸੇ-ਪਾਸੇ ਖੜ੍ਹੇ ਫੋਨ 'ਤੇ ਗੱਲਾਂ ਕਰ ਰਹੇ ਸੀ, ਬਰਫ਼ਬਾਰੀ ਤੇਜ਼ ਹੁੰਦੇ ਹੀ ਸਾਰੇ ਆਪਣੇ ਆਪਣੇ ਟਿਕਾਣਿਆਂ 'ਤੇ ਜਾਣ ਲੱਗੇ। ਹੁਣ ਆਸ-ਪਾਸ ਕੋਈ ਵੀ ਦਿਖਾਈ ਨਹੀਂ ਦੇ ਰਿਹਾ ਸੀ। ਸਿਰਫ ਮੈਂ ਹੀ ਉੱਥੇ ਇਕੱਲੀ ਬਰਫ਼ ਵਿੱਚ ਫਸੀ ਹੋਈ ਸੀ। ਮੈਨੂੰ ਲੱਗਿਆ ਮੇਰੀ ਜ਼ਿੰਦਗੀ ਬਸ ਇੰਨੀ ਹੀ ਹੈ। ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ। ਮੇਰੇ ਸਾਹ ਮੈਨੂੰ ਡੁੱਬਦੇ ਹੋਏ ਮਹਿਸੂਸ ਹੋ ਰਹੇ ਸੀ। ਕੁਝ ਦੇਰ ਬਾਅਦ ਹੀ ਮੈਂ ਹੋਸ਼ ਖੋ ਬੈਠੀ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੇਰਾ ਸਰੀਰ ਤਪ ਰਿਹਾ ਸੀ। ਦਰਦ ਦੇ ਮਾਰੇ ਮੈਂ ਕਰਾਹ ਰਹੀ ਸੀ। ਮੈਂ ਮੁਸ਼ਕਲ ਨਾਲ ਅੱਖਾਂ ਖੋਲ੍ਹੀਆਂ ਤਾਂ ਮੈਂ ਆਪਣੇ ਹੋਟਲ ਦੇ ਕਮਰੇ ਵਿੱਚ ਸੀ। ਬੱਚੀ ਮੇਰੇ ਕੋਲ ਬੈਠੀ ਸੀ, ਮੇਰੇ ਹੱਥਾਂ ਨੂੰ ਸਹਿਲ ਰਹੀ ਸੀ। ਸਾਹਮਣੇ ਸੋਫੇ 'ਤੇ ਉਸਦਾ ਪਿਓ ਨਜ਼ਰਾਂ ਝੁਕਾ ਕੇ ਬੈਠਾ ਹੋਇਆ ਸੀ। ਮੈਨੂੰ ਤਾਂ ਲੱਗਿਆ ਸੀ ਕਿ ਮੈਂ ਮਰ ਗਈ ਹਾਂ। ਮੈਨੂੰ ਕਿਸ ਨੇ ਬਚਾਇਆ? ਮੈਂ ਇੱਥੇ ਕਿਵੇਂ ਪਹੁੰਚੀ? ਮੈਂ ਉੱਠਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਬੱਚੀ ਆਪਣੇ ਪਾਪਾ ਨੂੰ ਬੁਲਾਉਣ ਲੱਗੀ। ਕਹਿਣ ਲੱਗੀ, ਪਾਪਾ, ਆਂਟੀ ਨੂੰ ਹੋਸ਼ ਆ ਗਿਆ। ਉਹ ਆਦਮੀ ਇਹ ਸੁਣ ਕੇ ਇੱਕਦਮ ਹੈਰਾਨ ਹੋਇਆ। ਸ਼ਾਇਦ ਕਿਸੇ ਗਹਿਰੀ ਸੋਚ ਵਿੱਚ ਡੁੱਬਾ ਹੋਇਆ ਸੀ। ਫਿਰ ਉੱਠ ਕੇ ਮੇਰੇ ਕੋਲ ਆਇਆ। ਮੈਨੂੰ ਮੇਰੀ ਖੈਰੀਅਤ ਪੁੱਛਣ ਲੱਗਾ। ਕਹਿਣ ਲੱਗਾ, ਮੈਂ ਤੈਨੂੰ ਬਾਹਰ ਜਾਂਦੇ ਹੋਏ ਦੇਖ ਰਿਹਾ ਸੀ। ਮੈਨੂੰ ਲੱਗਿਆ ਸ਼ਾਇਦ ਤੈਨੂੰ ਕੋਈ ਕੰਮ ਹੋਵੇਗਾ, ਇਸ ਲਈ ਤੂੰ ਬਾਹਰ ਜਾ ਰਹੀ ਹੈ, ਪਰ ਬਹੁਤ ਦੇਰ ਹੋ ਗਈ ਤੇ ਜਦੋਂ ਤੂੰ ਵਾਪਸ ਨਾ ਆਈ ਤਾਂ ਮੈਨੂੰ ਚਿੰਤਾ ਹੋਣ ਲੱਗੀ ਤੇ ਨਾਲ ਹੀ ਨਾਲ ਬਰਫ਼ਬਾਰੀ ਵੀ ਵਧਣ ਲੱਗੀ, ਇਸ ਲਈ ਮੈਂ ਤੈਨੂੰ ਲੱਭਣ ਦੇ ਲਈ ਬਾਹਰ ਨਿਕਲ ਗਿਆ। ਥੋੜ੍ਹੀ ਦੇਰ ਦੂਰ ਜਾਣ ਤੋਂ ਬਾਅਦ ਤੂੰ ਮੈਨੂੰ ਬਰਫ਼ 'ਤੇ ਬੇਹੋਸ਼ ਨਜ਼ਰ ਆਈ ਤਾਂ ਮੈਂ ਤੈਨੂੰ ਚੁੱਕ ਕੇ ਕਮਰੇ ਵਿੱਚ ਲੈ ਆਇਆ। ਉਸ ਦੇ ਬਾਅਦ ਉਹ ਚੁੱਪ ਹੋ ਗਿਆ। ਮੈਂ ਉਸਦੀ ਸ਼ੁਕਰਗੁਜ਼ਾਰ ਸੀ ਕਿ ਉਸਨੇ ਮੇਰੀ ਜ਼ਿੰਦਗੀ ਬਚਾ ਲਈ, ਪਰ ਇਹ ਨਹੀਂ ਪਤਾ ਸੀ ਕਿ ਉਸ ਦਿਨ ਉਹ ਮੇਰੇ ਨਾਲ ਕੀ ਕਰ ਚੁੱਕਿਆ ਸੀ।
ਮੈਨੂੰ 24 ਘੰਟੇ ਬਾਅਦ ਹੋਸ਼ ਆਇਆ। ਮੈਂ ਹਸਪੀਟਲ ਵਿੱਚ ਬੈਠੀ ਸੀ, ਉਸ ਬੱਚੀ ਨੂੰ ਦੇਖ ਰਹੀ ਸੀ। ਉਸ ਬੱਚੇ ਦੇ ਨੈਣ ਨਕਸ਼ ਬਿਲਕੁਲ ਉਸ ਬੱਚੇ ਤੇ ਉਸ ਬੱਚੀ ਦੇ ਪਿਓ ਵਰਗੇ ਸੀ। ਸਭ ਤੋਂ ਵੱਡੀ ਨਿਸ਼ਾਨੀ ਉਸ ਬੱਚੇ ਦੇ ਗਰਦਨ 'ਤੇ ਉਹ ਕਾਲਾ ਨਿਸ਼ਾਨ ਸੀ ਜੋ ਕਿ ਬੱਚੇ ਦੀ ਗਰਦਨ 'ਤੇ ਸੀ, ਉਸ ਦੇ ਬਾਪ ਦੀ ਗਰਦਨ 'ਤੇ ਵੀ ਸੀ ਤੇ ਇਹ ਉਸ ਦਾ ਬੇਟਾ ਸੀ। ਉਸ ਰਾਤ ਉਸਨੇ ਮੇਰੇ ਨਾਲ ਇਹ ਪਾਪ ਕੀਤਾ ਜਦ ਮੈਂ ਬੇਹੋਸ਼ ਸੀ, ਪਰ ਮੈਂ ਬੇਖਬਰ ਸੀ। ਅਗਲੇ ਹੀ ਦਿਨ ਸ਼ਾਮ ਤੱਕ ਰਸਤੇ ਕਾਫੀ ਹੱਦ ਤੱਕ ਖੋਲ੍ਹ ਦਿੱਤੇ ਗਏ। ਉਹ ਆਦਮੀ ਮੇਰੇ ਨਾਲ ਨਜ਼ਰਾਂ ਨਹੀਂ ਮਿਲਾ ਪਾ ਰਿਹਾ ਸੀ ਕਿਉਂਕਿ ਉਹ ਮੇਰੇ ਨਾਲ ਰਾਤ ਨੂੰ ਪਾਪ ਕਰ ਚੁੱਕਾ ਸੀ। ਵਾਰ-ਵਾਰ ਇਹੀ ਕਹਿ ਰਿਹਾ ਸੀ ਕਿ ਮੇਰੀ ਗਲਤੀ ਨੂੰ ਮਾਫ਼ ਕਰ ਦੇਣਾ, ਮੈਂ ਮਜਬੂਰ ਸੀ। ਮੈਂ ਉਸ ਦੀ ਗੱਲ ਨੂੰ ਉਸ ਸਮੇਂ ਸਮਝ ਨਹੀਂ ਪਾ ਰਹੀ ਸੀ। ਮੈਨੂੰ ਲੱਗਿਆ ਸ਼ਾਇਦ ਉਹ ਮੇਰੀ ਜਾਨ ਬਚਾਉਣ ਦੇ ਲਈ ਮੈਨੂੰ ਬਰਫ਼ ਤੋਂ ਚੁੱਕ ਕੇ ਕਮਰੇ ਤੱਕ ਲਿਆਇਆ ਸੀ, ਇਸ ਲਈ ਗੱਲ ਕਰ ਰਿਹਾ ਸੀ। ਉਹ ਆਪਣੀ ਬੇਟੀ ਨੂੰ ਲੈ ਕੇ ਵਾਪਸ ਚਲਾ ਗਿਆ। ਮੈਂ ਵੀ ਕੁਝ ਦੇਰ ਬਾਅਦ ਵਾਪਸ ਆਈ ਕਿਉਂਕਿ ਜਿਸ ਤਰ੍ਹਾਂ ਬਰਫ਼ਬਾਰੀ ਸ਼ਿਮਲੇ ਵਿੱਚ ਹੋ ਰਹੀ ਸੀ, ਸਾਰੇ ਕੰਮ ਰੋਕ ਦਿੱਤੇ ਗਏ ਸੀ। ਵਿਕਰਮ ਨੇ ਵਿਆਹ ਦੀ ਜਲਦੀ ਮਚਾ ਦਿੱਤੀ। 2 ਮਹੀਨੇ ਕਿਵੇਂ ਗੁਜ਼ਰੇ ਮੈਂ ਸਮਝ ਨਹੀਂ ਪਾਈ। ਹੁਣ ਇਸ ਬੱਚੀ ਨੂੰ ਦੇਖ ਕੇ ਮੈਨੂੰ ਸਭ ਕੁਝ ਯਾਦ ਆ ਗਿਆ। ਮੈਂ ਇਸ ਬੱਚੇ ਨੂੰ ਦੇਖ ਕੇ ਉੱਚੀ ਉੱਚੀ ਰੋਣ ਲੱਗੀ। ਕਿਹੋ ਜਿਹਾ ਜ਼ਾਲਮ ਆਦਮੀ ਸੀ। ਮੈਂ ਉਸ ਨੂੰ ਜਗ੍ਹਾ ਦਿੱਤੀ ਤੇ ਉਸ ਦੀ ਬੱਚੀ ਨੂੰ ਸੰਭਾਲਿਆ, ਫਿਰ ਵੀ ਮੇਰੀ ਬੇਹੋਸ਼ੀ ਦਾ ਨਾਜਾਇਜ਼ ਫਾਇਦਾ ਉਠਾਇਆ ਉਸਨੇ। ਇਹ ਤਾਂ ਤੋਂ ਚੰਗਾ ਸੀ ਮੈਨੂੰ ਮਰ ਜਾਣ ਦਿੰਦਾ, ਕਿਉਂਕਿ ਜੋ ਜ਼ਿੰਦਗੀ ਮੈਨੂੰ ਦਿੱਤੀ ਸੀ ਮੇਰੇ ਲਈ ਮੌਤ ਤੋਂ ਵੀ ਬੁਰੀ ਸੀ। ਘਰ ਵਾਪਸ ਆ ਕੇ ਮੈਂ ਆਪਣੀ ਮਾਂ ਨੂੰ ਸਾਰੀ ਹਕੀਕਤ ਦੱਸ ਦਿੱਤੀ। ਮੈਂ ਨਹੀਂ ਜਾਣਦੀ ਉਹ ਆਦਮੀ ਕੌਣ ਸੀ, ਕਿੱਥੇ ਰਹਿੰਦਾ ਸੀ। ਇੱਥੋਂ ਤੱਕ ਕਿ ਮੈਨੂੰ ਤਾਂ ਉਸ ਦਾ ਨਾਮ ਵੀ ਪਤਾ ਨਹੀਂ ਸੀ ਕਿ ਜਿਸ ਦੇ ਬੱਚੇ ਦੀ ਮੈਂ ਮਾਂ ਬਣ ਚੁੱਕੀ ਸੀ। ਮੈਂ ਆਪਣੀ ਜ਼ਿੰਦਗੀ ਨਾਲ ਸਮਝੌਤਾ ਕਰ ਲਿਆ। ਹੁਣ ਵੀ ਮੇਰਾ ਬੱਚਾ ਕੁਝ ਹੀ ਮਹੀਨਿਆਂ ਦਾ ਸੀ। ਮੈਂ ਉਸ ਨੂੰ ਆਪਣੀ ਮਾਂ ਦੇ ਹਵਾਲੇ ਕਰ ਦਿੱਤਾ ਤੇ ਖੁਦ ਜੌਬ ਕਰਨ ਲੱਗੀ। ਮੈਂ ਉਸ ਨੂੰ ਅਨਾਥ ਆਸ਼ਰਮ ਨਹੀਂ ਭੇਜ ਸਕੀ। ਕੁਝ ਵੀ ਕਹੋ, 9 ਮਹੀਨਿਆਂ ਤੱਕ ਮੈਂ ਉਸ ਨੂੰ ਆਪਣੇ ਪੇਟ ਵਿੱਚ ਪਾਲਿਆ ਸੀ ਤੇ ਮੌਤ ਨੂੰ ਛੂਹ ਕੇ ਉਸ ਬੱਚੇ ਨੂੰ ਜਨਮ ਦਿੱਤਾ। ਉਹ ਮੇਰਾ ਵੀ ਖੂਨ ਸੀ। ਮੈਂ ਉਸ ਨੂੰ ਆਪਣੇ ਆਪ ਤੋਂ ਜੁਦਾ ਨਹੀਂ ਕਰ ਸਕਦੀ ਸੀ, ਇਸ ਲਈ ਮੈਂ ਉਸ ਨੂੰ ਅਪਣਾ ਲਿਆ। ਪਰ ਘਰ ਵੀ ਚਲਾਉਣਾ ਜ਼ਰੂਰੀ ਸੀ। ਉਸ ਨੂੰ ਆਪਣੀ ਮਾਂ ਦੇ ਹਵਾਲੇ ਕਰ ਦਿੱਤਾ ਤੇ ਖੁਦ ਜੌਬ ਕਰਨ ਲਈ ਨਿਕਲ ਪਈ। ਪਤਾ ਨਹੀਂ ਸੀ ਕਿ ਕਿਸਮਤ ਇੱਕ ਵਾਰ ਫਿਰ ਮੈਨੂੰ ਉਸ ਆਦਮੀ ਦੇ ਸਾਹਮਣੇ ਲਿਆ ਕੇ ਖੜ੍ਹਾ ਕਰ ਦੇਵੇਗੀ। ਇੱਕ ਵਾਰ ਘਰ ਆਈ ਤਾਂ ਸਾਹਮਣੇ ਉਸ ਆਦਮੀ ਨੂੰ ਆਪਣੀ ਮਾਂ ਦੇ ਨਾਲ ਬੈਠਾ ਹੋਇਆ ਦੇਖਿਆ ਤਾਂ ਮੈਂ ਦੰਗ ਰਹਿ ਗਈ। ਉਸ ਦੀ ਬੇਟੀ ਵੀ ਉਸ ਦੇ ਨਾਲ ਸੀ। ਉਸ ਦੀ ਖੁਦ ਵੀ ਹਾਲਤ ਬਿਖਰੀ ਹੋਈ ਸੀ। ਉਸ ਦੀ ਦਾੜ੍ਹੀ ਵਧੀ ਹੋਈ ਸੀ। ਮੈਨੂੰ ਦੇਖ ਕੇ ਖੜ੍ਹਾ ਹੋ ਗਿਆ। ਉਹ ਆਦਮੀ ਕਿਸੇ ਮੁਜਰਮ ਦੀ ਤਰ੍ਹਾਂ ਨਜ਼ਰਾਂ ਝੁਕਾਉਂਦੇ ਹੋਏ ਖੜ੍ਹਾ ਸੀ। ਮੈਂ ਉਸ ਨੂੰ ਦੇਖ ਕੇ ਕੁਝ ਕਹਿੰਦੀ, ਉਸ ਤੋਂ ਪਹਿਲਾਂ ਉਸ ਦੀ ਬੇਟੀ ਮੇਰੇ ਕੋਲ ਆਈ ਤੇ ਮੈਨੂੰ ਲਿਪਟ ਗਈ ਤੇ ਕਹਿਣ ਲੱਗੀ, ਆਂਟੀ, ਮੈਂ ਤੁਹਾਨੂੰ ਬਹੁਤ ਮਿਸ ਕੀਤਾ। ਮੈਂ ਤੇ ਪਾਪਾ ਨੇ ਤੁਹਾਨੂੰ ਬਹੁਤ ਲੱਭਿਆ, ਪਰ ਤੁਸੀਂ ਪਤਾ ਨਹੀਂ ਕਿੱਥੇ ਖੋ ਗਏ ਸੀ। ਮੈਂ ਉਸ ਬੱਚੀ ਨੂੰ ਕੋਈ ਜਵਾਬ ਨਹੀਂ ਦਿੱਤਾ। ਮੇਰੀ ਮਾਂ ਮੇਰੇ ਕੋਲ ਆਈ ਤੇ ਕਹਿਣ ਲੱਗੀ, ਇਸ ਆਦਮੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਕਦੋਂ ਤੋਂ ਇਹ ਆਪਣੀ ਤਲਾਸ਼ ਵਿੱਚ ਭਟਕ ਰਿਹਾ ਹੈ। ਹੁਣ ਜਾ ਕੇ ਆਪਾਂ ਇਸ ਨੂੰ ਲੱਭੀਆਂ। ਤੇਰੇ ਤੋਂ ਮਾਫ਼ੀ ਵੀ ਮੰਗਣਾ ਚਾਹੁੰਦਾ ਹੈ ਤੇ ਤੇਰੇ ਨਾਲ ਵਿਆਹ ਵੀ ਕਰਾਉਣਾ ਚਾਹੁੰਦਾ ਹੈ। ਮੈਂ ਇਹ ਸੁਣ ਕੇ ਇੱਕ ਨਫ਼ਰਤ ਭਰੀ ਨਜ਼ਰ ਉਸ 'ਤੇ ਮਾਰੀ। ਉਸ ਦੀਆਂ ਨਜ਼ਰਾਂ ਝੁਕਾਏ ਕਿਸੇ ਮੁਜਰਮ ਦੀ ਤਰ੍ਹਾਂ ਮੇਰੇ ਸਾਹਮਣੇ ਖੜ੍ਹਾ ਹੋਇਆ ਸੀ।
ਮੈਂ ਕਿਹਾ, ਮੈਂ ਤੇਰਾ ਕੀ ਵਿਗਾੜਿਆ ਸੀ ਜੋ ਤੂੰ ਮੇਰੀ ਜ਼ਿੰਦਗੀ ਬਰਬਾਦ ਕੀਤੀ? ਤੈਨੂੰ ਹੁਣ ਅਹਿਸਾਸ ਹੋਇਆ ਆਪਣੀ ਗਲਤੀ ਦਾ? ਮੈਂ ਤੇਰੇ ਨਾਲ ਕੋਈ ਸੰਬੰਧ ਨਹੀਂ ਰੱਖਣਾ। ਉਠਾ ਤੇ ਆਪਣਾ ਬੱਚਾ ਤੇ ਨਿਕਲ ਜਾ ਮੇਰੇ ਘਰੋਂ। ਇਹ ਕਹਿ ਕੇ ਮੈਂ ਭਰੀਆਂ ਅੱਖਾਂ ਨਾਲ ਆਪਣੇ ਕਮਰੇ ਵਿੱਚ ਚਲੀ ਗਈ। ਮੇਰੇ ਅੰਦਰ ਦੀ ਸਾਰੀ ਬਰਦਾਸ਼ਤ ਦਮ ਤੋੜ ਚੁੱਕੀ ਸੀ। ਮੈਂ ਉੱਚੀ ਉੱਚੀ ਰੋਣ ਲੱਗੀ। ਵਿਕਰਮ ਮੈਨੂੰ ਬੇਵਫਾ ਸਮਝ ਰਿਹਾ ਹੋਵੇਗਾ, ਜਿਸ ਨੂੰ ਮੈਂ ਇਸ ਇਨਸਾਨ ਦੀ ਵਜ੍ਹਾ ਕਰਕੇ ਵਿਆਹ ਦੇ ਕੁਝ ਦਿਨ ਪਹਿਲਾਂ ਹੀ ਬਿਨਾਂ ਦੱਸੇ ਘਰ ਛੱਡ ਦਿੱਤਾ। ਉਸ ਦੀਆਂ ਨਜ਼ਰਾਂ ਵਿੱਚ ਮੈਂ ਬੇਵਫਾ ਬਣ ਚੁੱਕੀ ਸੀ। ਉਹ ਆਦਮੀ ਮੇਰੇ ਕਮਰੇ ਵਿੱਚ ਆ ਗਿਆ ਤੇ ਮੈਨੂੰ ਕਹਿਣ ਲੱਗਾ, ਸੰਦੀਪ, ਇੱਕ ਵਾਰ ਮੇਰੀ ਗੱਲ ਸੁਣ ਲੈ। ਜੇ ਤੈਨੂੰ ਇਹ ਲੱਗੇ ਕਿ ਮੈਂ ਗਲਤ ਹਾਂ ਤਾਂ ਬੇਸ਼ੱਕ ਜੋ ਚਾਹੇ ਮੈਨੂੰ ਸਜ਼ਾ ਦੇ ਦੇਣਾ, ਮੈਂ ਉਫ਼ ਤੱਕ ਨਹੀਂ ਕਰਾਂਗਾ। ਅੱਖਾਂ ਉਸ ਦੀਆਂ ਪਾਣੀ ਵਿੱਚ ਸੀ। ਮੇਰੇ ਸਾਹਮਣੇ ਆ ਕੇ ਬੈਠ ਗਿਆ। ਮੈਂ ਆਪਣੇ ਹੰਝੂ ਸਾਫ਼ ਕੀਤੇ। ਉਸ ਦੇ ਸਾਹਮਣੇ ਮੈਂ ਕਮਜ਼ੋਰ ਨਹੀਂ ਹੋਣਾ ਚਾਹੁੰਦੀ ਸੀ। ਫਿਰ ਉਹ ਕਹਿਣ ਲੱਗਾ ਕਿ ਜਿਸ ਰਾਤ ਮੈਂ ਤੈਨੂੰ ਬੇਹੋਸ਼ੀ ਦੀ ਹਾਲਤ ਵਿੱਚ ਕਮਰੇ ਵਿੱਚ ਲਿਆਇਆ ਸੀ, ਤੇਰਾ ਸਰੀਰ ਠੰਡ ਦੀ ਵਜ੍ਹਾ ਕਰਕੇ ਇੱਕਦਮ ਨੀਲਾ ਪੈ ਚੁੱਕਿਆ। ਤੇਰੀ ਜ਼ਿੰਦਗੀ ਦਾ ਬਚਾਉਣ ਦਾ ਮੇਰੇ ਕੋਲ ਕੋਈ ਰਸਤਾ ਨਹੀਂ ਸੀ, ਨਹੀਂ ਤਾਂ ਤੂੰ ਆਪਣੀ ਜਾਨ ਤੋਂ ਹੱਥ ਧੋ ਬੈਠਦੀ। ਮੈਂ ਤੈਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਇਸ ਤਰ੍ਹਾਂ ਮਰਦਾ ਹੋਇਆ ਨਹੀਂ ਦੇਖ ਸਕਦਾ ਸੀ, ਕਿਉਂਕਿ ਤੂੰ ਮੇਰੇ 'ਤੇ ਬਹੁਤ ਵੱਡਾ ਅਹਿਸਾਨ ਕੀਤਾ ਸੀ ਮੇਰੀ ਬੱਚੀ ਦੀ ਜ਼ਿੰਦਗੀ ਬਚਾ ਕੇ, ਤੇ ਮੈਂ ਆਪਣੀ ਬੱਚੀ ਦੀ ਜ਼ਿੰਦਗੀ ਬਚਾਉਣ ਵਾਲੇ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਮਰਦਾ ਹੋਇਆ ਨਹੀਂ ਦੇਖ ਸਕਦਾ। ਮੈਂ ਹਰ ਹਾਲ ਵਿੱਚ ਤੈਨੂੰ ਬਚਾਉਣਾ ਚਾਹੁੰਦਾ ਸੀ। ਜੇ ਮੈਂ ਤੇਰੇ ਕੋਲੋਂ ਜਾਨ ਬਚਾਉਣ ਦਾ ਕੋਈ ਦੂਜਾ ਰਸਤਾ ਹੁੰਦਾ ਤਾਂ ਮੈਂ ਇਹ ਗੁਨਾਹ ਨਾ ਕਰਦਾ। ਪਹਿਲਾਂ ਮੈਂ ਤੇਰੇ ਸਰੀਰ ਨੂੰ ਗਰਮੀ ਦੇਣ ਦੀ ਹਰ ਮੁਮਕਿਨ ਕੋਸ਼ਿਸ਼ ਕੀਤੀ, ਤੇਰੇ ਹੱਥਾਂ ਨੂੰ ਮਸਲਿਆ, ਤੇਰੇ ਪੈਰਾਂ ਨੂੰ ਮਸਲਿਆ, ਪਰ ਤੇਰੇ ਸਰੀਰ ਵਿੱਚ ਗਰਮੀ ਪੈਦਾ ਨਹੀਂ ਹੋ ਰਹੀ ਸੀ। ਮੇਰੇ ਕੋਲ ਲਾਸਟ ਆਪਸ਼ਨ ਆਪਣੇ ਸਰੀਰ ਦੀ ਗਰਮੀ ਦੇਣਾ ਬਚਿਆ ਸੀ। ਮੇਰਾ ਵਿਸ਼ਵਾਸ ਕਰ ਸੰਦੀਪ, ਜਦੋਂ ਮੈਂ ਤੇਰੇ ਕੱਪੜੇ ਅਲੱਗ ਕੀਤੇ, ਉਸ ਵਕਤ ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ। ਮੇਰੇ ਮਨ ਵਿੱਚ ਕੋਈ ਗਲਤ ਵਿਚਾਰ ਨਹੀਂ ਸੀ। ਮੈਂ ਬਸ ਤੈਨੂੰ ਆਪਣੇ ਸਰੀਰ ਦੀ ਗਰਮੀ ਦੇ ਕੇ ਤੇਰੀ ਜਾਨ ਬਚਾਉਣਾ ਚਾਹੁੰਦਾ ਸੀ। ਪਰ ਪਤਾ ਨਹੀਂ ਉਹ ਕਿਹੜਾ ਕਮਜ਼ੋਰ ਪਲ ਸੀ ਕਿ ਤੈਨੂੰ ਆਪਣੇ ਸਰੀਰ ਦੀ ਗਰਮੀ ਦਿੰਦੇ ਦਿੰਦੇ ਮੈਂ ਬਹਿ ਗਿਆ ਤੇ ਉਹ ਸਭ ਕੁਝ ਹੋ ਗਿਆ ਜੋ ਨਹੀਂ ਹੋਣਾ ਚਾਹੀਦਾ ਸੀ। ਸਵੇਰੇ ਮੈਨੂੰ ਇਸ ਗੱਲ ਦੀ ਬਹੁਤ ਸ਼ਰਮਿੰਦਗੀ ਸੀ। ਮੈਂ ਹਿੰਮਤ ਕਰਨ ਦੇ ਬਾਵਜੂਦ ਵੀ ਤੈਨੂੰ ਕੁਝ ਨਾ ਕਹਿ ਸਕਿਆ, ਤੈਨੂੰ ਬਿਨਾਂ ਦੱਸੇ ਚਲਾ ਗਿਆ। ਪਰ ਇਸ ਜ਼ੁਲਮ ਦਾ ਅਹਿਸਾਸ ਨੇ ਮੈਨੂੰ ਚੈਨ ਨਹੀਂ ਲੈਣ ਦਿੱਤਾ। ਮੈਂ ਤੈਨੂੰ ਬਹੁਤ ਲੱਭਿਆ, ਹੋਟਲ ਤੋਂ ਤੇਰੇ ਆਫਿਸ ਦਾ ਪਤਾ ਕੀਤਾ, ਤੇਰੇ ਆਫਿਸ ਤੋਂ ਤੇਰੇ ਘਰ ਦਾ ਐਡਰੈਸ ਲਿਆ, ਤੇਰੇ ਘਰੇ ਵੀ ਗਿਆ ਤਾਂ ਪਤਾ ਚੱਲਿਆ ਕਿ ਤੇਰਾ ਵਿਆਹ ਹੋਣ ਵਾਲਾ ਸੀ। ਮੈਂ ਸੋਚਿਆ ਤੂੰ ਵਿਆਹ ਕਰਕੇ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੇਂਗੀ। ਮੈਂ ਤੈਨੂੰ ਇਹ ਸੱਚਾਈ ਦੱਸ ਕੇ ਡਿਸਟਰਬ ਨਹੀਂ ਕਰਨਾ ਚਾਹੁੰਦਾ ਸੀ, ਇਸ ਲਈ ਵਾਪਸ ਆ ਗਿਆ। ਪਰ ਕੁਝ ਦਿਨ ਪਹਿਲਾਂ ਹੀ ਮੈਂ ਤੈਨੂੰ ਆਪਣੇ ਦੋਸਤ ਦੇ ਨਾਲ ਦੇਖਿਆ। ਪਤਾ ਲੱਗਿਆ ਤੇਰਾ ਬੇਟਾ ਵੀ ਹੈ ਤੇ ਤੇਰਾ ਪਤੀ ਵਿਦੇਸ਼ ਵਿੱਚ ਰਹਿੰਦਾ ਹੈ। ਇਹ ਸੋਚ ਕੇ ਮੇਰੇ ਦਿਲ ਨੂੰ ਸਕੂਨ ਮਿਲਿਆ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਖੁਸ਼ ਹੈ, ਤੇਰਾ ਪਿਆਰਾ ਜਿਹਾ ਬੇਟਾ, ਤੇਰਾ ਪਤੀ ਵੀ ਹੈ। ਪਰ ਫਿਰ ਵੀ ਮੈਂ ਆਪਣੇ ਕੀਤੇ 'ਤੇ ਮਾਫ਼ੀ ਮੰਗਣਾ ਚਾਹੁੰਦਾ ਸੀ, ਇਸ ਲਈ ਇੱਥੇ ਆ ਗਿਆ। ਤੇਰੀ ਮਾਂ ਤੋਂ ਸੱਚ ਜਾਣ ਕੇ ਮੈਨੂੰ ਬਹੁਤ ਦੁੱਖ ਹੋਇਆ। ਮੇਰੀ ਵਜ੍ਹਾ ਕਰਕੇ ਤੈਨੂੰ ਇੰਨੀਆਂ ਤਕਲੀਫਾਂ ਸਹਿਣੀਆਂ ਪਈਆਂ।
ਮੈਨੂੰ ਮਾਫ਼ ਕਰ ਦੇ, ਮੇਰੇ ਨਾਲ ਵਿਆਹ ਕਰ ਲੈ ਤੇ ਮੈਂ ਬਾਕੀ ਦੀ ਸਾਰੀ ਜ਼ਿੰਦਗੀ ਆਪਣੇ ਜੁਰਮ ਦੀ ਭਰਪਾਈ ਕਰਦਾ ਰਹਾਂਗਾ, ਪਰ ਮੈਨੂੰ ਜੁਰਮ ਦੇ ਹਿਸਾਬ ਤੋਂ ਛੁਟਕਾਰਾ ਦੇ ਦੇ। ਸੰਦੀਪ, ਜੋ ਮਜਬੂਰੀ ਵਿੱਚ ਮੈਨੂੰ ਕਰਨਾ ਪਿਆ। ਉਹ ਰੋ ਰਿਹਾ ਸੀ, ਹੱਥ ਜੋੜ ਕੇ ਮੇਰੇ ਸਾਹਮਣੇ ਰੋ ਰਿਹਾ ਸੀ। ਮੈਂ ਹਾਂ ਨਾ ਕਰਦੀ, ਫਿਰ ਕੀ ਕਰਦੀ? ਉਸ ਦੇ ਜੁੜੇ ਹੋਏ ਹੱਥ ਫੜ ਲਏ ਤੇ ਉਸਨੂੰ ਮਾਫ਼ ਕਰ ਦਿੱਤਾ ਤੇ ਬਹੁਤ ਹੀ ਸਾਦਗੀ ਨਾਲ ਸਾਡਾ ਵਿਆਹ ਹੋ ਗਿਆ ਤੇ ਮੈਂ ਉਸ ਦੀ ਦੁਲਹਨ ਬਣ ਕੇ ਉਸ ਦੇ ਘਰ ਚਲੀ ਗਈ। ਵਿਆਹ ਦੇ ਬਾਅਦ ਉਸਨੇ ਮੈਨੂੰ ਇੰਨਾ ਪਿਆਰ ਦਿੱਤਾ ਕਿ ਮੈਂ ਆਪਣੇ ਸਾਰੇ ਗਮਾਂ ਤੇ ਤਕਲੀਫਾਂ ਨੂੰ ਭੁੱਲ ਗਈ। ਮੇਰਾ ਇੱਕ ਪਿਆਰਾ ਜਿਹਾ ਬੇਟਾ ਤੇ ਇੱਕ ਬੇਟੀ ਹੈ ਤੇ ਇੱਕ ਚਾਹੁਣ ਵਾਲਾ ਪਤੀ ਹੈ। ਮੈਨੂੰ ਹੋਰ ਕੀ ਚਾਹੀਦਾ ਹੈ? ਹਾਂਜੀ, ਇਹ ਕਹਾਣੀ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।